ਆਪਾਂ ਪੂਰਾ ਝਰਨੇ ਨੂੰ ਕ੍ਰਾਸ ਕਰਨ ਵਾਲੇ ਆ। ਇੰਨੀ ਕਠਿਨ ਚੜ੍ਹਾਈ ਹੁੰਦੀ ਆ ਹੇਮਕੁੰਟ ਸਾਹਿਬ ਦੀ। ਆਹ ਦੇਖ ਲਓ, ਬਿਲਕੁਲ ਕੋਈ ਰਸਤਾ ਨਹੀਂ, ਬਿਲਕੁਲ ਕੱਚਾ ਰਸਤਾ। ਜੇ ਥੋੜਾ ਜਿਹਾ ਵੀ ਆਪਾਂ ਉੱਪਰ ਥੱਲੇ ਹੋਏ ਤੇ ਸਿੱਧਾ ਹੀ ਨਦੀ 'ਚ ਜਾ ਕੇ ਡਿੱਗਣਾ। ਕੁਝ ਆਹ ਵਿਊ ਹੁੰਦਾ ਬਈ। ਆਪਾਂ ਉਸ ਪਾਸੇ ਜਾਣਾ ਉੱਥੇ ਆ ਕ੍ਰਾਸ ਕਰਕੇ ਸਾਰਾ। ਤੁਸੀਂ ਦੇਖ ਰਹੇ ਹੋ ਨਾ, ਇਹ ਸਾਰੀ ਬਰਫ਼ ਜੰਮੀ ਪਈ ਹੈ।
ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਕਰਦਾ ਮੈਂ ਤੁਹਾਡਾ ਐਪੀਸੋਡ ਨੰਬਰ 4 'ਚ। ਇਸ ਟਾਈਮ ਮੈਂ ਹੈਗਾ ਗੋਬਿੰਦ ਘਾਟ ਉੱਤਰਾਖੰਡ ਦੇ ਵਿੱਚ, ਜਿੱਥੋਂ ਦੀ ਆਪਣੀ ਹੇਮਕੁੰਟ ਸਾਹਿਬ ਦੀ ਯਾਤਰਾ ਸ਼ੁਰੂਆਤ ਹੋਣ ਵਾਲੀ। ਤੁਹਾਨੂੰ ਪਤਾ ਹੋਏਗਾ ਕਿ ਇਹ ਸੀਰੀਜ਼ ਸਾਰੀ ਹੇਮਕੁੰਟ ਸਾਹਿਬ ਦੇ ਰਿਲੇਟਡ ਚੱਲ ਰਹੀ ਆ। ਤੇ ਪਹਿਲੀ ਸੀਰੀਜ਼ 'ਚ ਤੁਸੀਂ ਦੇਖਿਆ ਮੈਂ ਲੁਧਿਆਣੇ ਤੋਂ ਕਿੱਦਾਂ ਹੇਮਕੁੰਟ ਸਾਹਿਬ ਮਤਲਬ ਰਿਸ਼ੀਕੇਸ਼ ਗੁਰਦੁਆਰੇ ਪਹੁੰਚਿਆ। ਤੇ ਉਸ ਤੋਂ ਬਾਅਦ ਆਪਾਂ ਸੈਕਿੰਡ ਪਾਰਟ 'ਚ ਦੇਖਿਆ ਕਿ ਕਿਵੇਂ ਆਪਾਂ ਰਜਿਸਟ੍ਰੇਸ਼ਨਸ ਵਗੈਰਾ ਕਰਵਾਇਆ, ਰਿਸ਼ੀਕੇਸ਼ ਐਕਸਪਲੋਰ ਕੀਤਾ ਸੀਗਾ। ਥਰਡ ਪਾਰਟ 'ਚ ਤੁਸੀਂ ਦੇਖਿਆ ਰਿਸ਼ੀਕੇਸ਼ ਤੋਂ ਗੋਬਿੰਦ ਘਾਟ ਤੱਕ ਦੀ ਜਰਨੀ ਆਪਾਂ ਕਿੱਦਾਂ ਕਿੱਦਾਂ ਕਰਕੇ ਪਹੁੰਚੇ ਸੀਗੇ, 12-13 ਘੰਟਾ ਲਾ ਕੇ। ਜੇ ਨਹੀਂ ਦੇਖਿਆ ਤੁਸੀਂ, ਤੁਹਾਨੂੰ ਡਿਸਕ੍ਰਿਪਸ਼ਨ ਸਾਰੇ ਲਿੰਕਸ ਮਿਲਣਗੇ, ਤੁਸੀਂ ਜਾ ਕੇ ਦੇਖ ਸਕਦੇ ਹੋ। ਬਾਕੀ ਇਸ ਪਾਰਟ 'ਚ ਤੁਸੀਂ ਦੇਖਣ ਵਾਲੇ ਹੋ ਗੋਬਿੰਦ ਘਾਟ ਤੋਂ ਗੋਬਿੰਦ ਧਾਮ ਕਿਵੇਂ ਜਾਈਦਾ। ਬਾਕੀ ਇਸ ਟਾਈਮ ਆਪਾਂ ਸਟੇ ਕੀਤਾ ਆ ਹੋਟਲ ਲੈ ਕੇ, ਕਿਉਂਕਿ ਕੱਲ੍ਹ ਰਾਤ ਨੂੰ ਆਪਾਂ ਗੁਰਦੁਆਰੇ ਆਏ ਹਾਂ ਤੇ ਹਾਲ ਅਵੇਲੇਬਲ ਸੀਗਾ। ਹਾਲ ਆਪਾਂ ਲਿਆ ਨਹੀਂ ਕਿਉਂਕਿ ਆਪਣੇ ਕੋਲ ਗੈਜਟਸ ਵਗੈਰਾ ਵੀ ਚਾਰਜ ਕਰਨੇ ਹੁੰਦੇ ਨਾ, ਤੇ ਹਾਲਸ 'ਚ ਇੰਨੇ ਚਾਰਜਿੰਗ ਸੌਕੇਟਸ ਵਗੈਰਾ ਥੋੜ੍ਹੇ ਜਿਹੇ ਘੱਟ ਹੁੰਦੇ ਆ। ਐਕਸਟੈਂਸ਼ਨ ਸਾਡੇ ਕੋਲ ਸੀਗਾ ਨਹੀਂ ਤੇ ਆਪਾਂ ਰਿਸਕ ਨਹੀਂ ਲਿਆ ਕਿਉਂਕਿ ਸਾਡੇ ਕੋਲ ਸਮਾਨ ਹੀ ਬਹੁਤ ਸੀਗਾ, ਤੇ ਇਸ ਕਰਕੇ ਆਪਾਂ ਹੋਟਲ ਹੀ ਲੈਣਾ ਪ੍ਰੈਫਰ ਕੀਤਾ। ਦੋ ਬਾਈ ਹੋਰ ਵੀ ਮਿਲ ਗਏ ਨਾਲ ਤੇ ਆਪਾਂ ਸ਼ੇਅਰਿੰਗ 'ਚ ਹੀ ਕਰ ਲਿਆ ਸੀਗਾ। ਤੇ ਬਾਕੀ ਗੁਰਦੁਆਰਾ ਸਾਹਿਬ ਜਸਟ ਕੋਲ ਹੀ ਆ, ਆਪਾਂ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਵੀ ਦਰਸ਼ਨ ਕਰਾਉਂਦੇ ਹਾਂ ਦਿਨ ਦੇ। ਤੇ ਉੱਥੇ ਤੁਹਾਨੂੰ ਬੰਕ ਬੈੱਡ ਵਗੈਰਾ ਮਿਲ ਜਾਣਗੇ ਡੋਰਮੈਟਰੀ ਟਾਈਪ ਦਾ, ਉਹ ਵੀ ਫ੍ਰੀ ਆਫ ਕੋਸਟ ਹੁੰਦਾ। ਬਟ ਇਹੀ ਹੈ ਕਿ ਚਾਰਜਿੰਗ ਸੌਕੇਟਸ ਵਗੈਰਾ ਦੀ ਥੋੜ੍ਹੀ ਜਿਹੀ ਪ੍ਰੋਬਲਮ ਹੋ ਸਕਦੀ ਹੈ। ਜੇ ਤੁਸੀਂ ਵਲੋਗਰਸ ਵਗੈਰਾ ਨਹੀਂ ਹੈਗੇ ਫਿਰ ਤੁਹਾਨੂੰ ਕੋਈ ਦਿੱਕਤ ਨਹੀਂ, ਕੋਈ ਚੱਕਰ ਨਹੀਂ, ਕਿਉਂਕਿ ਇੱਕ ਵਾਰ ਤੁਸੀਂ ਫੋਨ ਚਾਰਜ ਕਰੋਗੇ ਤਾਂ ਤੁਹਾਡਾ ਫੋਨ ਚਾਰਜ ਹੀ ਰਹਿਣਾ, ਕਿਉਂਕਿ ਉੱਥੇ ਨੈਟਵਰਕ ਆਉਂਦੇ ਹੈ ਨਹੀਂ। ਓਨਲੀ ਜੀਓ ਦੀ ਸਿਮ ਚੱਲਦੀ ਹੈ ਤੇ BSNL ਦੀ, ਉਸ ਤੋਂ ਇਲਾਵਾ ਕਿਸੇ ਨੰਬਰ 'ਤੇ ਨੈਟਵਰਕ ਨਹੀਂ ਆਉਣਗੇ ਤੁਹਾਨੂੰ, ਤੇ ਕਮਰੇ ਦੇ ਅੰਦਰ ਤਾਂ ਜਮ੍ਹਾਂ ਹੀ ਨਹੀਂ ਆਉਣਗੇ। ਆਪਾਂ ਜਿੱਥੇ ਰੁਕੇ ਆ ਕੁਝ ਇੱਦਾਂ ਦੀ ਜਗ੍ਹਾ ਆ, ਉਹ ਵਿਸ਼ਾਲ ਬਾਈ ਆਪਣਾ ਬੈਠਾ ਤੇ ਆਪਾਂ ਇਹ ਬੈੱਡ ਸੀਗੇ ਟ੍ਰਿਪਲ ਬੈੱਡ, ਤੇ ਆਪਾਂ ਇੱਥੇ ਰੁਕੇ ਸੀ ਚਾਰ ਬੰਦੇ। ਜਿਹੜਾ ਇਹ ਹੋਟਲ ਦਾ ਕੋਸਟ ਆ ਉਹ ਤੁਹਾਨੂੰ 1500 ਰੁਪਏ ਪਊਗਾ, 1500 2000 'ਤੇ ਤੁਹਾਨੂੰ ਹੋਟਲ ਮਿਲ ਜਾਣਗੇ ਇੱਥੇ। ਤੇ ਲੱਭਣ ਨੂੰ 1000 'ਚ ਵੀ ਜੀ ਮਿਲ ਸਕਦੇ, ਬਟ ਇਹੀ ਆ 1500 ਮਿਨੀਮਮ ਲੈ ਕੇ ਚੱਲਿਓ, 1500 ਲੱਗ ਜਾਣੇ ਆ। ਡਬਲ ਬੰਦੇ ਨੂੰ ਥੋੜ੍ਹਾ ਦਿੱਕਤ ਹੋ ਸਕਦੀ ਹੈ, ਕਿਉਂਕਿ ਸਿੰਗਲ ਤੇ ਡਬਲ ਬੰਦਿਆਂ ਨੂੰ ਹੋਟਲ ਜਾਂ ਗੁਰਦੁਆਰੇ 'ਚ ਰੂਮ ਵੀ ਮਿਲਣਾ ਔਖਾ ਹੁੰਦਾ, ਤੇ ਹਾਲ ਦੇਣਗੇ ਗੁਰਦੁਆਰੇ 'ਚ, ਹੋਟਲ ਵਾਲੇ ਵੀ ਥੋੜ੍ਹੇ ਜਿਹੇ ਨਖਰੇ ਕਰ ਸਕਦੇ। ਬਾਕੀ ਜਦੋਂ ਜੇ ਤੁਸੀਂ ਤਿੰਨ ਚਾਰ ਬੰਦੇ ਹੋਵੋਗੇ ਤਾਂ ਗੁਰਦੁਆਰੇ ਵਾਲੇ ਵੀ ਤੁਹਾਨੂੰ ਰੂਮ ਦੇ ਦਿੰਦੇ ਆ। ਬਾਕੀ ਚਲੋ ਚੱਲਦੇ ਹਾਂ ਆਪਾਂ, ਯਾਤਰਾ ਨੂੰ ਸਟਾਰਟ ਕਰਦੇ ਹਾਂ। ਪਹਿਲਾਂ ਚੱਲਦੇ ਹਾਂ ਗੁਰਦੁਆਰਾ ਸਾਹਿਬ, ਮੱਥਾ ਟੇਕਦੇ ਹਾਂ, ਉਸ ਤੋਂ ਬਾਅਦ ਚੱਲਦੇ ਪਾਉਂਦੇ ਹਾਂ ਅੱਗੇ ਵੀ। ਸੋ ਜੀ ਆਪਾਂ ਹੁਣ ਨਿਕਲ ਚੁੱਕੇ ਹਾਂ ਗੁਰਦੁਆਰਾ ਸਾਹਿਬ ਦੇ ਲਈ। ਆਹ ਗਲੀਆਂ ਗਲੀਆਂ ਹੈਗੀਆਂ, ਗਲੀ ਦੇ ਬੈਕ ਸਾਈਡ ਤੇ ਗੁਰਦੁਆਰਾ ਸਾਹਿਬ ਆ। ਆਹ ਸਾਡੀ ਜਿਹੜੀ ਬਿਲਡਿੰਗ ਦਿਖ ਰਹੀ ਗੁਰਦੁਆਰਾ ਸਾਹਿਬ ਦੀ ਆ। ਬਾਕੀ ਜਿਹੜਾ ਨਗਰ ਕੀਰਤਨ ਆਇਆ ਸੀਗਾ ਰਿਸ਼ੀਕੇਸ਼ ਤੋਂ, ਉਹ ਅੱਜ ਹੀ ਤੁਰਨ ਲੱਗਾ ਇੱਥੋਂ ਦੀ।
ਸੋ ਜੀ ਮੈਂ ਤੁਹਾਨੂੰ ਦੱਸਦਾ, ਅੱਜ ਹੋ ਗਈ ਹੈ ਡੇਟ ਆਪਣੀ 24 ਮਈ। ਕੱਲ ਨੂੰ ਆਪਣੀ ਯਾਤਰਾ ਜਿਹੜੀ ਹੈ ਹੇਮਕੁੰਟ ਸਾਹਿਬ ਦੀ, ਮਤਲਬ ਯਾਤਰਾ ਤੇ ਵੈਸੇ ਸਟਾਰਟ ਹੋ ਗਈ ਹੋਈ ਹੈ, ਓਪਨਿੰਗ ਜਿਹੜੀ ਸੈਰੇਮਨੀ ਹੋਏਗੀ ਉਹ ਕੱਲ ਨੂੰ ਆ, ਮਤਲਬ 25 ਮਈ ਨੂੰ। ਤੇ ਆਪਾਂ ਅੱਜ ਗੋਬਿੰਦ ਘਾਟ ਤੋਂ ਗੋਬਿੰਦ ਧਾਮ ਜਾ ਰਹੇ ਹਾਂ। ਅੱਜ ਸਾਡਾ ਰਾਤ ਨੂੰ ਇੱਥੇ ਸਟੇ ਹੋਊਗਾ ਗੋਬਿੰਦ ਧਾਮ 'ਚ। ਬਾਕੀ ਆਪਣੇ ਦੋ ਬਾਈ ਮਿਲੇ ਆ, ਖੁਸ਼ੀ ਭਾਜੀ ਤੇ ਉਹ ਹੈਗੇ ਆ ਜਸਕਰਨ ਭਾਜੀ। ਬਾਕੀ ਆਪਾਂ ਨਾਲ ਹੀ ਆਪਾਂ ਯਾਤਰਾ ਸ਼ੁਰੂ ਕਰਨ ਲੱਗੇ ਆ ਇੱਥੋਂ ਦੀ। ਬਾਕੀ ਸਾਹਮਣੇ ਹੋਰ ਵੀ ਸਾਰੇ ਜੱਥੇ ਜਾ ਰਹੇ ਆ ਤੇ ਨਾ ਕੁਝ ਲੋਕੀ ਨਿਕਲ ਚੁੱਕੇ ਆ ਤੇ ਬਾਕੀ ਕੁਝ ਦਾ ਨਿਕਲਣਾ ਰਹਿੰਦਾ ਆ। ਆਪਾਂ ਵੀ ਹੁਣ ਨਿਕਲਣ ਲੱਗੇ, ਲੰਗਰ ਲੰਗਰ ਛਕ ਲੈਂਦੇ ਆ, ਮੱਥਾ ਟੇਕ ਕੇ ਫਿਰ ਆਪਾਂ ਚੱਲਦੇ ਆ ਗੋਬਿੰਦ ਧਾਮ ਲਈ। ਜੇ ਤੁਸੀਂ ਗੋਬਿੰਦ ਘਾਟ ਆਉਂਦੇ ਹੋ, ਇਧਰੋਂ ਜਾ ਕੇ ਪਹਿਲਾਂ ਰਿਸਿਪਟ ਕਟਾਓ ਤੇ ਇੱਥੇ ਹਾਲ ਵਗੈਰਾ ਮਿਲ ਜਾਣਗੇ ਤੁਹਾਨੂੰ। ਉੱਪਰ ਡੋਰਮੈਟਰੀ ਵਗੈਰਾ ਬਣੀ ਹੋਈ ਹੈ, ਇੱਥੇ ਗਠਰੀ ਘਰ ਵੀ ਆ ਤੇ ਸਮਾਨ ਸਮੂਨ ਜਿਹੜੇ ਜਮ੍ਹਾਂ ਕਰਾਣੇ ਜਮ੍ਹਾਂ ਵੀ ਕਰਾ ਕੇ ਜਾ ਸਕਦੇ ਹੋ ਤੇ ਤੁਹਾਨੂੰ ਰੂਮ ਵਗੈਰਾ ਸਾਰਾ ਕੁਝ ਮਿਲ ਜੂਗਾ ਇੱਥੇ। ਬਾਕੀ ਤੁਹਾਨੂੰ ਚੱਲਦੇ ਹਾਂ ਅੰਦਰ, ਗੁਰਦੁਆਰਾ ਸਾਹਿਬ ਦੇ ਦਰਸ਼ਨ ਵੀ ਕਰਾਉਂਦੇ ਹਾਂ ਇੱਕ ਵਾਰੀ। ਬਾਕੀ ਆ ਹੈ ਜੀ ਗਠਰੀ ਘਰ, ਜਿਹੜੇ ਲੋੜਵੰਦ ਸਮਾਨ ਹੈ ਬਸ ਉਹੀ ਲੈ ਕੇ ਜਾਣਾ ਹੁੰਦਾ, ਜਿਹੜਾ ਅਨਨੈਸੈਸਰੀ ਸਮਾਨ ਹੈ ਸਾਰਾ ਇੱਥੇ ਡਿਪੋਜ਼ਿਟ ਹੋ ਜਾਊਗਾ ਆਪਣਾ। ਤੇ ਆਪਾਂ ਪੈਦਲ ਯਾਤਰਾ ਨੂੰ ਜਾਵਾਂਗੇ ਹੁਣ। ਮਤਲਬ ਘੱਟੋ ਘੱਟ ਸਮਾਨ ਲੈ ਕੇ ਜਾਣਾ ਚਾਹੀਦਾ ਉੱਪਰ, ਕਿਉਂਕਿ ਚੜ੍ਹਾਈ ਬਹੁਤ ਜ਼ਿਆਦੀ ਹੈ, ਸਾਹ ਫੁੱਲੋ ਕੋਈ ਮਤਲਬ ਨਹੀਂ ਉਸ ਚੀਜ਼ ਦਾ। ਬਾਕੀ ਆਪਾਂ ਬੈਗ ਵੈਗ ਪਹਿਲਾਂ ਜਮ੍ਹਾਂ ਕਰਾ ਲੈਂਦੇ ਹਾਂ, ਉਸ ਤੋਂ ਬਾਅਦ ਮਿਲਦੇ ਹਾਂ ਤੁਹਾਨੂੰ। ਸੋ ਜੀ ਆ ਚੱਲੇ ਹਾਂ ਜੀ ਆਪਾਂ ਗੁਰਦੁਆਰਾ ਸਾਹਿਬ ਮੱਥਾ ਟੇਕਣ, ਗੋਬਿੰਦ ਘਾਟ ਸਾਹਿਬ। ਬਾਕੀ ਆ ਥੱਲੋਂ ਦੀ ਉੱਪਰ ਆਉਣ ਦਾ ਰਾਹ ਹੁੰਦਾ ਆ। ਸੋ ਜੀ ਆਪਾਂ ਆ ਚੁੱਕੇ ਹਾਂ ਪ੍ਰਸ਼ਾਦੇ ਵਗੈਰਾ ਛਕਣ ਲਈ ਤੇ ਪ੍ਰਸ਼ਾਦਾ ਵਗੈਰਾ ਛਕ ਕੇ ਆਪਾਂ ਇੱਥੋਂ ਦੀ ਨਿਕਲ ਜਾਣਾ ਯਾਤਰਾ ਦੇ ਲਈ। ਬਾਕੀ ਸੋ ਜੀ ਗੁਰਦੁਆਰੇ ਦੇ ਸਾਹਮਣੇ ਤੁਹਾਨੂੰ ਦੁਕਾਨਾਂ ਮਿਲਣਗੀਆਂ, ਇੱਥੇ ਵਗੈਰਾ ਤੁਸੀਂ ਜੇ ਲੈਣਾ ਬੈਗ ਵੈਗ ਸਾਰਾ ਕੁਝ ਮਿਲ ਜੂਗਾ, ਰੇਨਕੋਟ ਵੀ ਮਿਲ ਜੂਗਾ। ਸੋ ਜੀ ਯਾਤਰਾ ਸ਼ੁਰੂ ਹੋ ਚੁੱਕੀ ਹੈ ਤੇ ਆਪਾਂ ਹੁਣ 3 ਕਿਲੋਮੀਟਰ ਇਹਨਾਂ ਗੱਡੀਆਂ ਤੋਂ ਹੀ ਜਾਣਾ ਵਾ। ਐਰੋ ਟਾਈਪ ਦੀ ਗੱਡੀ ਟਾਟਾ ਸੂਮੋ, ਇਹਨਾਂ ਗੱਡੀਆਂ ਤੋਂ ਆਪਾਂ 3 ਕਿਲੋਮੀਟਰ ਤੱਕ ਜਾਣਾ ਤੇ ਬਾਕੀ ਦੀ ਯਾਤਰਾ ਆਪਾਂ ਪੈਦਲ ਕਰਾਂਗੇ 3 ਕਿਲੋਮੀਟਰ ਤੋਂ ਬਾਅਦ। ਸੋ ਜੀ ਆਪਾਂ ਗੱਡੀ ਫੜ ਲਈ ਪੁੱਲਾਂ ਗਾਉਂ ਤੱਕ, 2 ਕਿਲੋਮੀਟਰ ਹੈ ਤੇ 2 ਕਿਲੋਮੀਟਰ ਆਪਾਂ ਗੱਡੀ ਤੋਂ ਜਾਣਾ, ਬਾਕੀ ਆਪਾਂ ਅੱਗੇ ਪੈਦਲ ਚੜ੍ਹਾਈ ਕਰਾਂਗੇ ਵੀ।
खतरनाक चढ़ाई है, वो आपको पता चल जाएगा कितनी। ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ। ਜਿਹੜਾ ਬ੍ਰਿਜ ਆ ਨਾ, ਇਹਦੇ ਵਿੱਚ ਇੱਕ ਵਾਰ 'ਚ ਇੱਕੋ ਗੱਡੀ ਜਾ ਪਾਉਂਦੀ ਆ। ਤਾਂ 50 ਰੁਪਏ ਪਰ ਸਵਾਰੀ ਦੇ ਹਿਸਾਬ ਨਾਲ ਤੁਹਾਨੂੰ ਟੈਕਸੀ ਦਾ ਫੇਰ ਲੱਗੂਗਾ। ਵੈਸੇ ਟਰੈਕ ਦੇਖਿਆ ਜਾਏ ਤੇ ਗੋਬਿੰਦ ਘਾਟ ਤੋਂ ਲੈ ਕੇ ਫੁੱਲਣਾ ਗਾਉਂ ਤੋਂ ਲੈ ਕੇ ਹੇਮਕੁੰਟ ਸਾਹਿਬ ਦਾ ਟਰੈਕ ਹੈਗਾ, ਬਟ ਲੇਕਿਨ ਇੱਕ ਦਿਨ 'ਚ ਪੂਰਾ ਜਾਣਾ ਪੋਸੀਬਲ ਨਹੀਂ ਹੁੰਦਾ ਤੇ ਆਪਾਂ ਇੱਕ ਦਿਨ ਦਾ ਸਟੇ ਲਵਾਂਗੇ ਗੋਬਿੰਦ ਧਾਮ 'ਚ। ਬਾਕੀ ਦਾ ਬਾਈ ਚੜ੍ਹਾਈ ਬਹੁਤ ਹੀ ਜ਼ਿਆਦਾ ਖੜੀ ਆ, 2 ਕਿਲੋਮੀਟਰ ਹੀ ਦੇਖ ਕੇ ਮੈਨੂੰ ਤਾਂ ਬਹੁਤ ਹੀ ਜ਼ਿਆਦਾ। ਤੇ ਬਾਕੀ ਦੇਖਦੇ ਹਾਂ ਕੀ ਹਿਸਾਬ ਬਣੂਗਾ ਬਾਈ ਅੱਗੇ ਦਾ। ਘਾਟੀ ਦੇਖ ਲਓ ਬਾਈ, ਪਹਾੜ ਪੂੜ।
ਤੁਰੰਤ ਕਰੋ।
ਇੱਥੇ ਪੁਲਿਸ ਦੀ ਪੈਟਰੋਲਿੰਗ ਚੱਲਦੀ ਰਹਿੰਦੀ ਹੈ ਬੈਕ ਟੂ ਬੈਕ, ਤੇ ਜਦੋਂ ਆਪਣੀ ਗੱਡੀ ਥੱਲੋਂ ਵੀ ਚੱਲੀ ਹੈ ਤੇ ਗਿਣ ਕੇ ਮਤਲਬ ਕਿ ਕਿੰਨੇ ਬੰਦੇ ਜਾ ਰਹੇ ਆ, ਉਹ ਸਾਰਾ ਕੁਝ ਨੋਟ ਕਰਦੇ ਆ, ਗੱਡੀ ਦਾ ਨੰਬਰ ਵਗੈਰਾ ਨੋਟ ਕਰਦੇ, ਤਾਂ ਉੱਪਰ ਭੇਜਦੇ ਗੱਡੀ ਨੂੰ। ਆਹ ਦੇਖੋ ਬਾਈ, ਬਾਈ ਉਹ ਰੋਡ ਦੇਖੋ ਬਾਈ, ਕਿੰਨੀ ਜ਼ਿਆਦਾ ਖਤਰਨਾਕ ਰੋਡ ਆ। ਸੋ ਬਾਈ ਆ ਰਿਹਾ ਆਪਣਾ ਪੁਲਨਾ ਗਾਉਂ, ਜਿੱਥੇ ਤੱਕ ਆਪਣੀ ਜਿਹੜੀ ਗੱਡੀ ਹੈ ਨਾ ਉਹ ਆਉਂਦੀ ਹੈ। ਉਸ ਤੋਂ ਬਾਅਦ ਹੁਣ ਪੈਦਲ ਜਾਂ ਫਿਰ ਖੱਚਰ ਨਾਲ, ਦੋ ਹੀ ਆਪਸ਼ਨ ਹੈਗੇ ਆਪਣਾ ਨੂੰ। ਤੇ ਬਾਕੀ ਪਿੱਠੂ ਵਗੈਰਾ ਵੀ ਮਿਲ ਜਾਂਦੇ ਸ਼ਾਇਦ, ਬਾਕੀ ਦੇਖਦੇ ਹਾਂ ਕੀ ਹਿਸਾਬ ਕਿਤਾਬ ਇੱਥੇ ਦਾ। ਸੋ ਬਈ ਜੇ ਤੁਹਾਨੂੰ ਰਜਿਸਟ੍ਰੇਸ਼ਨ ਤੁਸੀਂ ਕਰਾ ਕੇ ਨਹੀਂ ਆਏ ਹੋ ਥੱਲੋਂ ਦੀ, ਤੇ ਇੱਥੇ ਵੀ ਤੁਸੀਂ ਰਜਿਸਟ੍ਰੇਸ਼ਨ ਕਰਵਾ ਸਕਦੇ ਹੋ ਆਪਣਾ, ਇੱਥੇ ਬੂਥ ਬਣਿਆ ਪਿਆ ਤੇ ਇੱਥੋਂ ਦੀ ਆਪਣੀ ਯਾਤਰਾ ਸਟਾਰਟ ਹੁੰਦੀ ਹੈ। ਤੇ ਪਾਰਕਿੰਗ ਪੁਰਕਿੰਗ ਵੀ ਆ, ਜਿਹੜੇ ਬਾਈਕਰਸ ਵਗੈਰਾ ਆਉਂਦੇ ਆਪਣੀ ਬਾਈਕ ਇੱਥੇ ਵੀ ਲਾ ਸਕਦੇ ਆ। ਬਾਈ ਆਪਣਾ ਪੁਲਨਾ ਗਾਉਂ ਤੋਂ ਚੜ੍ਹਾਈ ਤਾਂ ਸਟਾਰਟ ਕਰਤੀ, ਬਿਲਕੁਲ ਖੜੀ ਚੜ੍ਹਾਈ ਹੈ ਯਾਰ। ਤੇ ਹੁਣੇ ਚੱਲਦੀ ਥੋੜ੍ਹਾ ਜਿਹਾ ਸਾਹ ਫੁੱਲਣ ਲੱਗ ਗਿਆ। ਬਾਕੀ ਦੇਖਦੇ ਹਾਂ 13 ਕਿਲੋਮੀਟਰ ਆਪਾਂ ਕਿੱਦਾਂ ਜਾਵਾਂਗੇ ਯਾਰ, ਸ਼ਾਮ ਹੋ ਜਾਣੀ ਪਹੁੰਚਦੇ ਪਹੁੰਚਦੇ ਨੂੰ।
ਯਾਰ ਮੈਂ ਆਪ ਬਣਾਉਂਗਾ।
ਆਲਮੋਸਟ ਲੋਕ ਜਿਹੜੇ ਹੈਗੇ ਉਹ ਪੈਦਲ ਹੀ ਜਾਣਾ ਪ੍ਰੈਫਰ ਕਰਦੇ ਆ, ਤੇ ਜਿਹੜੇ ਖੱਚਰ ਖੁੱਚਰ ਵਾਲਾ ਸਿਸਟਮ ਆ ਉਹਨਾਂ ਲਈ ਆ ਜਿਹੜੇ ਬਿਲਕੁਲ ਵੀ ਨਹੀਂ ਚੱਲ ਸਕਦੇ।
ਕੱਲੇ ਹੀ ਹੋ ਜਾ ਵੀਰੇ। ਅਸੀਂ ਵੀ ਖੱਚਰ ਹੀ ਆ।
ਬਾਕੀ ਇੱਥੇ ਤੁਹਾਨੂੰ ਰਸਤੇ 'ਚ ਸਮਾਨ ਸਮੂਨ ਵੀ ਮਿਲ ਜਾਣਾ, ਜੋ ਵੀ ਤੁਸੀਂ ਬਿਸਕਟਸ ਵਗੈਰਾ ਲੈਣਾ, ਪਾਣੀ ਪੂਣੀ ਸਾਰਾ ਕੁਝ ਰਸਤੇ 'ਚ ਮਿਲ ਜਾਊਗਾ ਬਾਈ। ਬਾਕੀ ਆਹ ਦੇਖੋ ਯਾਰ, ਸੰਗਤਾਂ ਖੱਚਰ ਤੋਂ ਵੀ ਜਾਈ ਜਾਂਦੀਆਂ, ਇਹ ਵੀ ਤੁਹਾਨੂੰ ਆਪਸ਼ਨਸ ਮਿਲੂਗਾ ਬਈ। ਸੋ ਜੀ ਆਹ ਖੱਚਰ ਵਗੈਰਾ ਦਾ ਜਿਹੜਾ ਕਿਰਾਇਆ ਹੋਊਗਾ 1800 ਰੁਪਏ ਹੁੰਦਾ ਗੋਬਿੰਦ ਧਾਮ ਤੱਕ ਦਾ। ਬਾਕੀ ਵੀਰੇ ਤੁਹਾਨੂੰ ਦੱਸ ਦਈਏ ਕਿ ਜਿਹੜਾ ਨਗਰ ਕੀਰਤਨ ਦੇ ਨਾਲ ਜੱਥਾ ਗਿਆ ਉਸ ਪਹਿਲਾਂ ਹੀ ਸਵੇਰੇ ਨੂੰ ਚਲਾ ਗਿਆ ਤੇ ਆਪਾਂ ਥੋੜ੍ਹਾ ਜਿਹਾ ਲੇਟ ਹੋ ਗਏ ਆ। ਗੋਬਿੰਦ ਧਾਮ ਮਤਲਬ ਕਿ ਅੱਜ ਸ਼ਾਮ ਨੂੰ ਆਪਾਂ ਜਦੋਂ ਉੱਥੇ ਪਹੁੰਚਾਂਗੇ ਤਾਂ ਜੱਥਾ ਵੀ ਉੱਥੇ ਹੀ ਹੋਊਗਾ ਨਗਰ ਕੀਰਤਨ ਵਾਲਾ। ਸਾਹ ਬਹੁਤ ਝਾੜ ਰਹੀ ਹੈ ਭਰਾਵਾ। ਬਾਕੀ ਚਲੋ ਚੜ੍ਹਾਈ ਤਾਂ ਖੈਰ ਔਖੀ ਆ, ਵਿੱਚੇ ਵਿੱਚੇ ਪੌੜੀਆਂ ਵੀ ਆ ਜਾਂਦੀਆਂ। ਆਹ ਸਿਸਟਮ ਆ ਥੋੜ੍ਹਾ। ਬੋਲਦੇ ਨਹੀਂ ਮੰਨ ਰਿਹਾ ਭਰਾਵਾ ਚਲਦੇ ਚਲਦੇ, ਤੇ ਆਪਾਂ ਕਿਤੇ ਖੜ ਕੇ ਗੱਲ ਕਰਾਂਗੇ ਬਈ। ਇੱਥੇ ਸੇਫਟੀ ਪ੍ਰੀਕਾਸ਼ਨਸ ਵੀ ਲਿਖੇ ਹੋਏ ਆ ਬਈ, ਅੱਗੇ ਆਗੇ ਖੜੀ ਚੜ੍ਹਾਈ ਆ, ਕਿਰਪਾ ਧੀਰੇ ਚਲੇ। ਬਈ ਜਿੰਨੇ ਆਪਣੇ ਸਟੈਪ ਘੱਟ ਰੱਖੋਗੇ ਨਾ, ਓਨਾ ਤੁਸੀਂ ਜ਼ਿਆਦਾ ਤੁਰ ਸਕਦੇ ਹੋ। ਜੇ ਫਾਸਟ ਚੱਲੋਗੇ ਨਾ, ਇੱਕ ਟਾਈਮ ਤੋਂ ਬਾਅਦ ਤੁਸੀਂ ਥੱਕ ਜਾਣਾ, ਤੁਹਾਨੂੰ ਬੈਠਣਾ ਹੀ ਪੈਣਾ ਕਿਤੇ ਨਾ ਕਿਤੇ। ਇਸ ਕਰਕੇ ਆਪਾਂ ਬਿਲਕੁਲ ਹੌਲੀ ਹੌਲੀ ਚੱਲ ਰਹੇ ਹਾਂ ਭਾਈ। ਹੁਣ ਜਾ ਕੇ ਨਾ ਥੋੜ੍ਹੀ ਥੋੜ੍ਹੀ ਨਹੀਂ, ਜ਼ਿਆਦਾ ਹੀ ਥਕਾਨ ਹੋਣ ਲੱਗ ਗਈ, ਕਿਉਂਕਿ ਖੜੀ ਚੜ੍ਹਾਈ ਆ ਬਿਲਕੁਲ ਇੱਕਦਮ ਫਲੈਟ। ਬਾਕੀ ਰੁਕ ਰੁਕ ਕੇ ਹੀ ਜਾਣਾ ਰਹੂਗਾ।
ਹੁਣ ਜੰਮਾ ਵੀ ਨਹੀਂ ਬੋਲਿਆ ਜਾ ਰਿਹਾ, ਹੁਣ ਬਸ ਚੁੱਪ ਕਰਕੇ ਆਪਾਂ ਤੁਰੀ ਜਾਂਦੇ ਹਾਂ, ਤੁਰੀ ਜਾਂਦੇ ਹਾਂ, ਹੈ ਨਾ ਭਾਜੀ? ਖੁਸ਼ੀ ਭਾਈ ਤੋਂ ਪੁੱਛਦੇ ਆ ਐਕਸਪੀਰੀਅੰਸ ਚੜ੍ਹਾਈ ਦਾ ਕਿਵੇਂ ਲੱਗ ਰਿਹਾ। ਅੱਛਾ, ਸਾਹ ਤਾਂ ਚੜ ਰਹੀ ਹੈ ਨਾ?
ਹਾਂਜੀ ਵੀਰੇ, ਹੌਲੀ ਹੌਲੀ ਚੱਲੋ ਵੀਰੇ, ਕੋਈ ਸਾਹ ਨਹੀਂ ਚੜਦਾ, ਕੋਈ ਦਮ ਨਹੀਂ।
ਸਾਹ ਤਾਂ ਚੜ ਰਹੀ। ਅੱਛਾ, ਜਿਹੜੇ ਬਜ਼ੁਰਗ ਵਗੈਰਾ ਆਉਣਾ ਚਾਹੁੰਦੇ ਹੋ, ਉਹਨਾਂ ਲਈ ਕੀ ਤੁਸੀਂ ਕਹੋਗੇ?
ਉਹਨਾਂ ਲਈ ਇਹ ਰਿਹਾ ਕਿ ਸਟਾਰਟਿੰਗ ਤੋਂ ਹੀ ਇੱਕੋ ਚਾਲ ਦੇ ਵਿੱਚ ਚੱਲੋ, ਬਿਲਕੁਲ ਸਲੋ ਸਲੋ, ਕਿਤੇ ਵੀ ਰੁਕਣਾ।
ਮਤਲਬ ਪੈਦਲ ਉਹ ਵੀ ਜਾ ਸਕਦੇ ਨਾ,
ਹਾਂ, ਜਾ ਸਕਦੇ।
ਪਰ ਤੁਹਾਨੂੰ ਹੈ ਕਿ ਬਸ ਆਰਾਮ ਆਰਾਮ ਨਾਲ ਚੱਲਣਾ, ਧੱਕਾ ਨਹੀਂ ਕਰਨਾ ਆਪਣੇ ਨਾਲ।
ਹਾਂ, ਬਿਲਕੁਲ ਸਲੋ ਚਾਲ ਤੇ ਚੱਲੋ, ਉਹੀ ਚਾਲ ਤੇ ਚੱਲੀ ਜਾਓ, ਨਾ ਦਮ ਚੜੇ ਨਾ ਸਾਹ ਚੜੇ।
ਬਾਕੀ ਤੁਹਾਨੂੰ ਹਰ ਜਗ੍ਹਾ ਇੱਦਾਂ ਦੇ ਬੈਂਚ ਵੈਂਚ ਮਿਲ ਜੂਗੇ, ਤੁਸੀਂ ਰੈਸਟ ਵੀ ਕਰ ਸਕਦੇ ਹੋ ਡਿਊਰਿੰਗ ਦਾ ਯਾਤਰਾ। ਬਾਕੀ ਇੱਧਰ ਪੂਰੇ ਘਾਟ ਸੈਕਸ਼ਨ ਆ। ਮੌਸਮ ਵੈਸੇ ਕਾਫੀ ਜ਼ਿਆਦਾ ਠੰਡਾ ਆ, ਜੇ ਤੁਸੀਂ ਤੁਰੋਗੇ ਤਾਂ ਤੁਹਾਨੂੰ ਪਸੀਨਾ ਬਹੁਤ ਜ਼ਿਆਦਾ ਆਉਣਾ, ਜੇ ਖੜ ਗਏ ਤੁਸੀਂ ਤਾਂ ਤੁਹਾਡਾ ਸਰੀਰ ਠੰਡਾ ਹੀ ਬਹੁਤ ਛੇਤੀ ਹੋ ਜਾਣਾ।
ਬਾਈਆਂ ਦੀ ਵੀਡੀਓ।
ਬਾਈ ਜੀ, ਤੁਹਾਨੂੰ ਇੱਦਾਂ ਦੀ ਚੜ੍ਹਾਈ ਦੇਖਣ ਨੂੰ ਮਿਲੂਗੀ ਜੇ ਤੁਸੀਂ ਆਉਂਦੇ ਹੋ ਆਪਣਾ ਹੇਮਕੁੰਟ ਸਾਹਿਬ ਯਾਤਰਾ ਲਈ। ਖੜੀ ਚੜ੍ਹਾਈ ਆ ਬਿਲਕੁਲ, ਆਹ ਦੇਖ ਲਓ, ਟਰਨਿੰਗ ਦੇਖ ਲਓ ਬਾਈ, ਬਹੁਤ ਹੀ ਖੜੀ ਚੜ੍ਹਾਈ ਹੈ ਇਹ। ਤੇ ਬਜ਼ੁਰਗ ਬਜ਼ੁਰਗ ਬਾਪੂ ਜੀ ਵੀ, ਮਾਤਾਵਾਂ ਸਾਰੀਆਂ ਹੀ ਜਾ ਰਹੇ ਆ ਪੈਦਲ ਯਾਤਰਾ ਨੂੰ। ਮਤਲਬ ਕਿ ਇੰਨੀ ਵੀ ਔਖੀ ਨਹੀਂ ਆ, ਬਟ ਹਾਂ ਪੇਸ਼ੈਂਸ ਚਾਹੀਦਾ ਤੁਹਾਨੂੰ, ਕਾਹਲੀ ਨਹੀਂ ਕਰਨੀ ਆਪਣੇ ਨਾਲ, ਜੇ ਕਾਹਲੀ ਕਰੋਗੇ ਫਿਰ ਦਿੱਕਤ ਹੋ ਜਾਣਾ ਕੰਮ। ਨਾਲ ਤੁਹਾਨੂੰ ਸਭ ਤੋਂ ਇੰਪੋਰਟੈਂਟ ਜੀ ਪਾਣੀ ਕੈਰੀ ਕਰਨਾ, ਨਾਲ ਗਲੂਕੋਨ ਡੀ ਵਗੈਰਾ ਨਾਲ ਲੈ ਕੇ ਚੱਲੋ ਤਾਂ ਕਿ ਸਰੀਰ ਨੂੰ ਡੀਹਾਈਡਰੇਟ ਨਾ ਹੋਣ ਦਿਓ। ਬਾਕੀ ਆਪਾਂ ਵੀ ਪਾਣੀ ਲੈ ਕੇ ਆਏ ਨਹੀਂ ਵੈਸੇ, ਪਾਣੀ ਦਾ ਉੱਪਰ ਦੇਖਦੇ ਹਾਂ ਇੰਤਜ਼ਾਮ ਕਿਤੇ ਮਿਲ ਜਾਵੇ ਰਸਤੇ 'ਚ, ਪਾਣੀ ਪੀਂਦੇ ਹਾਂ ਤੇ ਮੇਰੇ ਕੋਲ ਪਿਆ ਆ ORS ਵਗੈਰਾ, ਉਹ ਪਾ ਲਾਂਗੇ। ਤੇ ਬਾਪੂ ਜੀ ਕਿੱਦਾਂ, ਠੀਕ ਠਾਕ ਹੋ?
ਬਹੁਤ ਵਧੀਆ ਜੀ, ਬਹੁਤ ਵਧੀਆ, ਕਿਰਪਾ ਮਹਾਰਾਜ ਦੀ।
ਕਿੱਥੋਂ ਦੀ ਆਏ ਹੋ?
ਲੁਧਿਆਣਾ ਜੀ।
ਲੁਧਿਆਣੇ ਤੋਂ। ਆਪਾਂ ਵੀ ਲੁਧਿਆਣੇ ਤੋਂ ਹੀ ਆਏ ਬਾਪੂ ਜੀ।
ਠੀਕ ਹੈ ਜੀ, ਕਿਰਪਾ ਜੀ, ਕਿਰਪਾ ਮਹਾਰਾਜ ਦੀ ਕਿਰਪਾ, ਆਪੇ ਲੈ ਜਾਣੀ ਉਹਨਾਂ ਨੇ।
ਠੀਕ ਹੈ ਚੜ੍ਹਾਈ, ਕੋਈ ਦਿੱਕਤ ਤਾਂ ਨਹੀਂ? ਬਿਲਕੁਲ ਬਿਲਕੁਲ। ਆਹ ਦੇਖ ਲਓ ਬਾਪੂ ਜੀ ਵੀ ਆਏ ਹੋਏ ਆ ਲੁਧਿਆਣੇ ਤੋਂ। ਹੋਰ ਸਿੰਘ ਸਾਹਿਬ ਠੀਕ ਹੋ? ਠੀਕ ਹੋ ਭਾਜੀ? ਬਾਈ ਤੁਹਾਨੂੰ ਕਿੱਥੇ ਕਿੱਥੇ ਚੜ੍ਹਾਈ ਮਿਲੂਗੀ ਬਿਲਕੁਲ ਖੜੀ, ਕਿੱਥੇ ਉਤਰਾਈ ਮਿਲੂਗੀ ਬਿਲਕੁਲ ਖੜੀ, ਤੇ ਤੁਹਾਨੂੰ ਦੋਨੇ ਫੇਸ ਲਈ ਪ੍ਰੀਪੇਅਰ ਰਹਿਣਾ ਪੈਣਾ ਜਾਂਦੇ ਹੋਏ ਆ ਵੀ। ਬਾਕੀ ਠੀਕ ਹੈ ਉਹਨਾਂ ਨੋਰਮਲ, ਮਤਲਬ ਕਿ ਵਿੱਚ ਵਿੱਚ ਜਿਹੜਾ ਰਸਤਾ ਬਣਿਆ ਪਿਆ ਨਾ ਉਤਰਨ ਵਾਲਾ, ਤੇ ਉਹਦੇ ਤੋਂ ਤੁਹਾਡੀ ਸਪੀਡ ਵੀ ਥੋੜੀ ਮੇਕਅਪ ਹੋ ਜਾਊਗੀ, ਥੋੜੀ ਜਿਹੀ ਥਕਾਨ ਉਹ ਵੀ ਰਿਡਿਊਸ ਹੋ ਜਾਂਦੀ ਆ। ਬਾਕੀ 13 ਕਿਲੋਮੀਟਰ ਸੋਚ ਕੇ ਚੱਲੋ, ਪਹਿਲਾਂ ਪੈਦਲ ਜਾਣਾ, ਫਿਰ 13 ਅੱਜ ਜਾਣਾ ਤੇ 6 ਕਿਲੋਮੀਟਰ ਕੱਲ੍ਹ ਜਾਣਾ, 6 ਪਲੱਸ 6 12 ਕਿਲੋਮੀਟਰ, 6 ਜਾਣਾ ਤੇ 6 ਆਉਣਾ। ਤੇ ਆਪਾਂ ਅੱਜ ਜਾਣਾ 13 ਤੇ ਪਲੱਸ 13 ਆਉਣਾ ਵੀ ਹੈ ਪਰਸੋਂ। ਇਹ ਜੀ ਤੁਹਾਨੂੰ ਨਾ ਇੱਕ ਗੱਲ ਦਾ ਹੋਰ ਧਿਆਨ ਰੱਖਣਾ, ਜਿਹੜੇ ਆਪਣੇ ਸ਼ੂਜ਼ ਹੈਗੇ ਨਾ, ਉਹ ਟਰੈਕਿੰਗ ਵਾਲੇ ਸ਼ੂਜ਼ ਲੈ ਕੇ ਆਇਓ, ਨਾਰਮਲ ਕੋਈ ਪਲਾਸਟਿਕ ਪਲੂਸਟਿਕ ਵਾਲੇ ਸ਼ੂਜ਼ ਨਾ ਲੈ ਕੇ ਆਇਓ। ਜੇ ਆਪਾਂ ਸਲਿੱਪ ਕੀਤਾ ਨਾ, ਸਿੱਧਾ ਹੀ ਆ ਕੇ ਥੱਲੇ ਨੂੰ ਵੱਜਣਾ। ਤੇ ਇਹ ਚੀਜ਼ਾਂ ਨਾਲ ਛੋਟੀ ਛੋਟੀ ਚੀਜ਼ਾਂ ਹੈਗੀਆਂ ਜਿਹੜਾ ਕਿ ਤੁਹਾਨੂੰ ਬਿਲਕੁਲ ਧਿਆਨ ਰੱਖਣੀ ਆ।
ਤੇ ਗਲੂਕੋਜ਼ ਵਗੈਰਾ ਨਾਲ ਜ਼ਰੂਰ ਕੈਰੀ ਕਰਿਓ, ਕਿਉਂਕਿ ਡੀਹਾਈਡਰੇਸ਼ਨ ਨਹੀਂ ਹੋਣਾ ਚਾਹੀਦਾ, ਕਿਉਂਕਿ ਚੜ੍ਹਾਈ ਚੜੋਗੇ, ਭਾਵੇਂ ਇੱਥੇ ਠੰਡ ਹੋਵੇ, ਤੁਹਾਨੂੰ ਪਸੀਨਾ ਆਊਗਾ ਹੀ ਆਊਗਾ। ਤੇ ਬਾਡੀ ਦੀ ਐਨਰਜੀ ਜਿਹੜੀ ਵਾਪਸ ਵੀ ਲਿਆਉਣੀ ਆ, ਕਿਉਂਕਿ ਬਾਡੀ ਜ਼ਿਆਦਾ ਆਪਾਂ ਐਨਰਜੀ ਇੱਥੇ ਫੂਕਦੀ, ਜਿਵੇਂ ਟਰੱਕ ਨੂੰ ਜਾਂ ਗੱਡੀਆਂ ਨੂੰ ਚਾਹੀਦਾ ਨਾ ਪੈਟਰੋਲ, ਉੱਦਾਂ ਹੀ ਸਰੀਰ ਨੂੰ ਚਾਹੀਦਾ ਪਾਣੀ। ਤੇ ਪਾਣੀ ਆਪਣਾ ਵੀ ਹੈ ਨਹੀਂ ਵੈਸੇ, ਰਸਤੇ 'ਤੇ ਇੱਕ ਜੱਥਾ ਸੀਗਾ, ਉਹਨਾਂ ਤੋਂ ਆਪਾਂ ਪਾਣੀ ਲੈ ਲਿਆ ਸੀ। ਬਾਕੀ ਇਸ ਵੀਡੀਓ ਨੂੰ ਪੂਰੀ ਦੇਖੋ, ਠੀਕ ਹੈ ਜੀ। ਜੇ ਇਸ ਸੀਰੀਜ਼ ਨੂੰ, ਮਤਲਬ ਕਿ ਪੂਰੀ ਹੇਮਕੁੰਟ ਸਾਹਿਬ ਦੀ ਯਾਤਰਾ ਜਿਹੜੀ ਆਪਾਂ ਕਰਾ ਰਹੇ ਹਾਂ, ਇਹ 'ਚ ਪਿਆਰ ਆਇਆ ਤੇ ਆਪਾਂ ਹੋ ਸਕਦਾ ਇੱਕ ਦੋ ਯਾਤਰਾ ਹੋਰ ਵੀ ਕਰ ਲਾਂਗੇ ਇਸੇ ਸਾਲ। ਪੈਰ ਬਹੁਤ ਹੀ ਜ਼ਿਆਦਾ ਹੌਲੀ ਹੌਲੀ ਗ੍ਰਿਪ ਨਾਲ ਰੱਖਣੇ ਆ, ਪੈਰ ਫਿਸਲਣ ਨਾ। ਜੇ ਪੈਰ ਸਲਿੱਪ ਕਰਨਗੇ ਤੁਸੀਂ ਗਿਰੋਗੇ ਬਹੁਤ ਹੀ ਜ਼ਿਆਦਾ ਬੁਰੇ ਤਰੀਕੇ ਨਾਲ। ਵੀਰੇ, ਸੋਟੀ ਨਾਲ ਸਪੋਰਟ ਹੈਗਾ?
ਥੋੜਾ ਬਹੁਤਾ ਹੈ ਸਪੋਰਟ।
ਹੈਗਾ ਨਾ?
ਗ੍ਰਿਪ ਬਣ ਜਾਂਦਾ।
ਸੋਟੀ ਤੁਸੀਂ ਲੈ ਸਕਦੇ ਹੋ, ਹੈਨਾ? ਸੋਟੀ ਲੈ ਕੇ ਹੀ ਚੱਲੇ ਤਾਂ ਬੰਦਾ ਜ਼ਿਆਦਾ ਵਧੀਆ।
ਬਾਕੀ ਭਾਰ ਘੱਟ ਲੈ ਕੇ ਜਾਓ, ਕੱਪੜੇ ਕੁੱਪੜੇ
ਹਨਾ? ਕੱਪੜੇ ਕੁੱਪੜੇ ਬਹੁਤ ਘੱਟ ਲੈ ਕੇ ਜਾਓ, ਉਹੀ ਤਾਂ। ਜਿੰਨਾ ਹਲਕੇ ਰਹੋਗੇ ਉਨਾ ਜ਼ਿਆਦਾ ਵਧੀਆ ਰਹੂਗੀ ਇਹ ਯਾਤਰਾ।
ਲੋਅਰ ਲੂਅਰ ਪਾ ਕੇ ਆਓ, ਪੈਂਟ ਪੁੰਟ ਨਾਲ।
ਹਾਂ, ਪੈਂਟ ਪੁੰਟ ਫਿਰ ਦਿੱਕਤ ਕਰੂਗੀ, ਕਿਉਂਕਿ ਫ੍ਰੀ ਹੋਣੇ ਚਾਹੀਦੇ ਆ ਪੈਰ ਚੱਲਣ ਨੂੰ। ਬਾਕੀ ਆ ਕੋਈ ਸੋ ਜੀ, ਇੱਕ ਹੋਰ ਇਹ ਪਿੰਡ ਆ ਗਿਆ ਹੈ ਜੰਗਲ ਛੱਟੀ ਕਰਕੇ। ਇੱਥੇ ਵੀ ਤੁਹਾਨੂੰ ਦੁਕਾਨਾਂ ਦੁਕਾਨਾਂ ਮਿਲ ਜਾਣਗੀਆਂ ਚਾਹ ਪਾਣੀ ਦੀ। ਇੱਥੇ ਸਾਰੇ ਚੀਜ਼ਾਂ ਤੁਹਾਨੂੰ ਰਸਤੇ 'ਚ ਵੀ ਅਵੇਲੇਬਲ ਹੈਗੀਆਂ।
ਇੱਥੇ ਲਾਸਟ ਟਾਵਰ ਆਂਦੇ, ਇਸ ਤੋਂ ਬਾਅਦ ਟਾਵਰ ਨਹੀਂ ਆਣੇ।
ਇਸ ਤੋਂ ਬਾਅਦ ਤੁਹਾਨੂੰ ਟਾਵਰ ਵੀ ਨਹੀਂ ਮਿਲਣਗੇ ਯਾਰ। ਬਾਕੀ ਟਾਵਰ ਟੂਵਰ ਜਿਹੜੇ ਉਹ ਇੱਥੇ ਤੱਕ ਹੀ ਆਉਂਦੇ ਆ। ਬਾਕੀ ਹੁਣ ਵੀ 10 ਕਿਲੋਮੀਟਰ ਅਪਰੋਕਸ ਰਹਿੰਦਾ ਹੋਏਗਾ। ਬਾਕੀ ਤੁਹਾਨੂੰ ਇੱਕ ਗੱਲ ਦਾ ਧਿਆਨ ਰੱਖਣਾ ਵਾ, ਉੱਤੇ ਜੋ ਵੀ ਕੋਈ ਤੁਸੀਂ ਸਮਾਨ ਲਓਗੇ ਉਹ ਥੋੜਾ ਜਿਹਾ ਓਵਰ ਪ੍ਰਾਈਜ਼ ਹੋ ਸਕਦਾ, ਕਿਉਂਕਿ ਇਹ ਨਾ ਕਾਫੀ ਜ਼ਿਆਦਾ ਚੜ੍ਹਾਈ ਦੇ ਉੱਪਰ ਤੁਹਾਨੂੰ ਜੇ ਸਮਾਨ ਪ੍ਰੋਵਾਈਡ ਕਰ ਰਹੇ ਆ ਤੇ ਉਹ ਆਪਣਾ ਟਰਾਂਸਪੋਰਟੇਸ਼ਨ ਦਾ ਜਿਹੜਾ ਚਾਰਜਸ ਹੈ ਨਾ, ਉਹ ਵੀ ਲੈਣਗੇ, ਕਿਉਂਕਿ ਘੋੜੇ ਘੂੜੇ ਤੋਂ ਸਮਾਨ ਉੱਪਰ ਪਹੁੰਚਾਉਣਾ ਜਾਂ ਪੈਦਲ ਜਿੱਦਾਂ ਵੀ ਉਹ ਸਮਾਨ ਪਹੁੰਚਾਉਂਦੇ ਆ, ਇੱਥੋਂ ਤੁਹਾਨੂੰ ਪ੍ਰੋਵਾਈਡ ਕਰਾਉਂਦੇ ਆ, ਤੇ ਤਾਂ ਕਰਕੇ ਓਵਰ ਪ੍ਰਾਈਜ਼ਸ ਹੁੰਦੇ ਹੀ ਹੁੰਦੇ ਆ।
ਸਾਰੇ ਸਿਰ ਸਿਰ 5 ਵਜੇ ਤੇ ਬੁਲਾਤੀ ਆ।
ਉੱਪਰੋਂ ਹੀ ਝਰਨੇ ਜੇ ਵੱਗੀ ਜਾਂਦੇ ਆ, ਉਹ ਦੇਖੋ ਯਾਰ। ਆ ਨਦੀ ਸਾਡੇ ਨਾਲ ਨਾਲ ਹੀ ਰਹੂਗੀ। ਬਈ ਇੱਥੇ ਲਿਖਿਆ ਹੋਇਆ ਹੇਮਕੁੰਟ 14 ਕਿਲੋਮੀਟਰ, ਬਾਕੀ ਘਗਰੀਆ ਲਿਖਿਆ ਹੋਇਆ ਸੀ, ਉਹ ਰੇਸ ਕਰਤਾ ਹੋਇਆ ਇਹਨਾਂ ਨੇ। ਹੋਊਗਾ ਪਤਾ ਨਹੀਂ ਕਿੰਨੇ ਕਿਲੋਮੀਟਰ। ਆਪਾਂ 6 ਕਿਲੋਮੀਟਰ ਆ ਗਏ ਹੋਏ ਆ। ਗੋਬਿੰਦ ਘਾਟ ਇੱਥੋਂ ਦੀ 6 ਕਿਲੋਮੀਟਰ ਦਾ। ਤੇ ਆਪਾਂ ਚੜ੍ਹਾਈ ਸ਼ੁਰੂ ਕੀਤੀ ਸੀਗੀ ਅਰਾਊਂਡ 9:30 ਵਜੇ ਕਰੀਬ, ਤੇ ਹੁਣੇ ਹੋ ਰਹੇ ਆ 11:30, 2 ਘੰਟੇ ਹੋ ਗਏ। ਤੇ 2 ਘੰਟੇ 'ਚ ਆਪਾਂ 6 ਕਿਲੋਮੀਟਰ ਆਏ ਆ, ਤੇ ਆਪਾਂ 13 ਕਿਲੋਮੀਟਰ ਟੋਟਲ ਜਾਣਾ, ਤੇ 3-4 ਘੰਟੇ ਹੋਰ ਲੱਗਣਗੇ, 3 ਤੋਂ 4 ਘੰਟੇ ਜੇ ਆਪਾਂ ਕੰਟੀਨਿਊਸਲੀ ਚੱਲੇ ਫਿਰ। ਸੋ ਜੀ, ਸਾਡੇ ਨਾਲ ਇੱਕ ਹੋਰ ਸਿੰਘ ਸਾਹਿਬ ਜੁੜੇ ਆ, ਇਹ ਆਏ ਆ ਭਵਾਨੀਗੜ੍ਹ ਸੰਗਰੂਰ ਤੋਂ,
ਇਹਨਾਂ ਨੇ 28 ਟਾਈਮਸ ਯਾਤਰਾ ਕਰ ਰੱਖੀ ਹੈ, ਮਤਲਬ 28ਵੀਂ ਯਾਤਰਾ ਹੈ ਇਹਨਾਂ ਦੀ। ਤੇ ਮਤਲਬ 28ਵੀਂ ਯਾਤਰਾ ਤੁਸੀਂ ਕਰ ਰਹੇ ਹੋ, ਮਤਲਬ ਹਰ ਸਾਲ ਆਉਂਦੇ ਹੋ ਤੁਸੀਂ, ਕਿੱਦਾਂ?
ਜੀ ਵੀਰ ਜੀ, ਹਾਂਜੀ, ਹਰ ਸਾਲ।
ਹਰ ਸਾਲ ਆਉਂਦੇ ਹੋ। ਕਦੋਂ ਤੋਂ ਯਾਤਰਾ ਕਰ ਰਹੇ ਹੋ ਤੁਸੀਂ? ਫਸਟ ਯਾਤਰਾ?
2000 ਚ ਆਇਆ ਸੀ ਪਹਿਲੀ ਵਾਰ ਤੇ 2001 ਚ ਨਹੀਂ ਆਇਆ ਸੀ ਤੇ ਉਸ ਤੋਂ ਬਾਅਦ ਲਗਾਤਾਰ ਆ ਰਿਹਾ।
ਲਗਾਤਾਰ ਆ ਰਹੇ।
ਤੋਂ ਲੈ ਕੇ।
ਬਾਕੀ 28ਵੀਂ ਯਾਤਰਾ ਇਹ ਕਰ ਰਹੇ ਆ, ਤੁਸੀਂ ਲਾ ਸਕਦੇ ਹੋ ਹਿਸਾਬ। ਜੇ ਇੰਨੀ ਔਖੀ ਹੁੰਦੀ ਤਾਂ ਬੰਦਾ ਇੱਕ ਵਾਰ ਤੋਂ ਦੁਬਾਰਾ ਨਹੀਂ ਆਉਂਦਾ। ਇੱਥੇ ਹਰ ਸਾਲ ਲੱਖਾਂ ਦੀ ਗਿਣਤੀ 'ਚ ਸੰਗਤਾਂ ਆਉਂਦੀਆਂ। ਬਾਕੀ ਆ ਦੇਖੋ, ਬਜ਼ੁਰਗ ਮਾਤਾ ਜੀ ਹੋਰਾਂ ਵੀ ਜਾ ਰਹੇ, ਪੈਦਲ ਯਾਤਰਾ ਕਰ ਰਹੇ ਆ।
ਬਾਕੀ ਮੈਂ ਸਾਲ 'ਚ ਦੋ ਵਾਰ ਵੀ ਆਇਆ, ਦੋ
ਸਾਲ 'ਚ ਦੋ ਵਾਰ ਵੀ ਆਏ ਹੋ, ਹਨਾ?
ਇੱਕ ਵਾਰ ਮੈਂ ਮਹੀਨਾ ਲਾ ਕੇ ਗਿਆ ਸੀ ਉੱਥੇ ਦੇ, ਤਿੰਨ ਵਾਰ ਗਿਆ ਸੀ ਉੱਪਰ ਯਾਤਰਾ ਤੇ।
ਤੇ ਇਸ ਵੀਡੀਓ 'ਚ ਜੇ ਰਿਸਪੌਂਸ ਵਧੀਆ ਆਇਆ ਨਾ, ਆਪਾਂ ਹੋ ਸਕਦਾ ਇਸੇ ਸਾਲ ਦੂਜੀ ਯਾਤਰਾ ਵੀ ਕਰਾਂਗੇ ਤੇ ਕਲੋਜ਼ਿੰਗ ਸੈਰੇਮਨੀ ਵੀ ਆਪਾਂ ਜ਼ਰੂਰ ਆਵਾਂਗੇ ਬਈ। ਇਹ ਓਪਨਿੰਗ ਕਿ ਤੁਹਾਨੂੰ ਇਹ ਰਸਤੇ 'ਚ ਦੇਸੀ ਪਾਣੀ ਮਿਲ ਜੂਗਾ ਪ੍ਰਾਕਿਰਤਿਕ ਵਾਲਾ। ਇੱਥੋਂ ਦੀ ਮੈਂ ਬੋਤਲ ਭਰ ਲਈ ਆ ਤੇ ਆਪਾਂ ਇਹੀ ਪਾਣੀ ਪੀਵਾਂਗੇ ਰਸਤੇ। ਜਿੰਨਾ ਹੋ ਸਕਦਾ ਓਨਾ ਪੈਸੇ ਬਚਾ ਕੇ ਵੀ ਚੱਲੋ, ਕੋਈ ਚੱਕਰ ਨਹੀਂ। ਬਾਕੀ ਜਿੱਥੇ ਨਹੀਂ ਮਿਲ ਰਿਹਾ, ਉੱਥੇ ਤੁਸੀਂ ਲੈ ਸਕਦੇ ਹੋ ਬਈ, ਪਾਣੀ ਦੀ ਬੋਤਲ ਵੀ ਇੱਥੋਂ ਮਿਲ ਜਾਂਦੀ ਹੈ। ਬਾਕੀ ਆਪਣੇ ਕੋਲ ORS ਵਗੈਰਾ ਹੈਗਾ ਬੋਤਲ 'ਚ, ਉਹੀ ਮਿਲਾ ਲੈਣਾ ਹੁਣ ਥੋੜ੍ਹੀ ਦੇਰ ਤੱਕ, ਫਿਰ ਆਪਾਂ ਉਹੀ ਪੀਂਦੇ ਹੋਏ ਜਾਵਾਂਗੇ। ਬਈ ਆਪਾਂ ORS ਵਗੈਰਾ ਮਿਕਸ ਕਰ ਲੈਂਦੇ ਹਾਂ ਪਾਣੀ 'ਚ ਤਾਂ ਕਿ ਐਨਰਜੀ ਰਵੇ ਯਾਰ ਰਸਤੇ 'ਚ ਨਾ। ਸੋ ਜੀ ਆ ਰਿਹਾ ਕੰਗਰੀਆ, 7 ਕਿਲੋਮੀਟਰ ਆ। ਇੱਦਾਂ ਇੱਦਾਂ ਦੇ ਤੁਹਾਨੂੰ ਰਸਤੇ ਪਿੱਛੇ ਦੇਖਣ ਨੂੰ ਮਿਲਣਗੇ। ਇਹ ਤੁਹਾਨੂੰ ਖੱਚਰ ਦੇ ਨਾਲ ਨਾਲ ਬੱਗੀਆਂ ਹੀ ਮਿਲਣਗੀਆਂ ਇਸ ਰੂਟ ਤੇ। ਇਹਦੇ ਤੁਸੀਂ ਆਪਣਾ ਸਮਾਨ ਵਗੈਰਾ ਜਾਂ ਬਜ਼ੁਰਗ ਵਗੈਰਾ ਇਹਦੇ 'ਚ ਵੀ ਜਾਂਦੇ ਆ। ਤੇ ਬਾਕੀ ਹੁਣ ਵੀ ਸਾਡਾ 6 ਕਿਲੋਮੀਟਰ ਦੇ ਅਪਰੋਕਸ ਰਹਿੰਦੀ ਹੈ ਯਾਤਰਾ ਯਾਰ। ਕਾਫੀ ਜ਼ਿਆਦਾ ਖੜੀ ਚੜ੍ਹਾਈ ਹੈ ਤੇ ਥੋੜ੍ਹਾ ਨਾ ਸਾਹ ਜਿਹਾ ਫੁੱਲ ਰਿਹਾ ਤੇ ਰੁਕ ਰੁਕ ਕੇ ਹੀ ਯਾਤਰਾ ਕਰਨਾ ਠੀਕ ਰਹੂਗਾ। ਬਾਕੀ ਜਿਹੜੇ ਸਾਡੇ ਨਾਲ ਹੋਰ ਵੀਰ ਸੀਗੇ, ਉਹ ਪਹਿਲਾਂ ਵੀ ਆ ਕੇ ਗਏ ਆ ਤੇ ਉਹ ਤਾਂ ਬਹੁਤ ਅੱਗੇ ਨਿਕਲ ਗਏ ਹੋਣੇ ਤੇ ਆਪਾਂ ਪਿੱਛੇ ਰਹਿ ਗਏ। ਸਭ ਤੋਂ ਜ਼ਿਆਦਾ ਲਾਸਟ 'ਚ ਮੈਂ ਹੀ ਚੱਲ ਰਿਹਾ ਇਸ ਟਾਈਮ। ਉਹ ਦੇਖ ਲਓ ਬਈ, ਖੜੀ ਚੜ੍ਹਾਈ ਆ ਬਿਲਕੁਲ। ਉੱਤੇ ਤਾਂ ਆਪਾਂ ਹੁਣ ਹੋਰ ਵੀ ਉੱਤੇ ਜਾਣਾ ਵਾ। ਖੈਰ, ਇਹ ਥੋੜ੍ਹਾ ਜਿਹਾ ਵਿੱਚ ਵਾਲਾ ਰਸਤਾ ਸੀਗਾ ਨਾ, ਇਹ ਥੋੜ੍ਹਾ ਨਾਰਮਲ ਸੀਗਾ ਜਿੱਥੇ ਸਾਹ ਨਹੀਂ ਚੜ੍ਹੀ, ਤਾਂ ਜਾ ਕੇ ਮੈਂ ਤੁਹਾਨੂੰ ਅਪਡੇਟ ਦੇ ਰਿਹਾ। ਬਾਕੀ ਫਿਰ ਇੱਥੋਂ ਹੀ ਚੜ੍ਹਾਈ ਸਟਾਰਟ ਹੋ ਗਈ, ਮਤਲਬ ਵਿੱਚ ਵਿੱਚ ਤੁਹਾਨੂੰ ਨੀਵੀਂ ਥਾਂ ਮਿਲੂਗੀ, ਜਿਹਨੂੰ ਪਲੇਨ ਕਹਿ ਸਕਦੇ ਆ, ਅਦਰਵਾਈਜ਼ ਚੜ੍ਹਾਈ ਚੜ੍ਹਾਈ ਮਿਲੂਗੀ। ਬਾਕੀ ਤੁਹਾਨੂੰ ਹਰ ਥਾਂ ਤੇ ਪਾਣੀ ਮਿਲ ਜੂਗਾ ਪ੍ਰਾਕਿਰਤਿਕ ਦਾ, ਇਹ ਪਿਓਰ ਪਾਣੀ ਹੁੰਦਾ, ਪੀ ਸਕਦੇ ਹੋ, ਕੋਈ ਦਿੱਕਤ ਨਹੀਂ ਹੁੰਦੀ। ਇੱਥੇ ਰਸਤੇ 'ਤੇ ਤੁਹਾਨੂੰ ਮੈਡੀਕਲ ਕੈਂਪ ਵੀ ਮਿਲੂਗਾ। ਸੋ ਜੀ ਆਹ ਦੋ ਰਸਤੇ ਹੈਗੇ ਆ, ਆਪਾਂ ਇਸ ਵਾਲੇ ਰਸਤੇ 'ਤੇ ਜਾਵਾਂਗੇ, ਇਹ ਸ਼ਾਰਟ ਵਾਲਾ, ਉਹ 2 ਕਿਲੋਮੀਟਰ ਲੰਬਾ ਰਸਤਾ ਹੈ। ਸੋ ਜੀ ਆਹ ਦੇਖੋ ਜੀ ਨਜ਼ਾਰੇ, ਆਹ ਕੋਈ ਇੱਦਾਂ ਦਾ ਵਿਊ ਰਸਤੇ 'ਚ ਮਿਲੂਗਾ। ਆਹ ਹੁਣ ਆਪਾਂ ਪੂਰਾ ਝਰਨੇ ਨੂੰ ਕ੍ਰੋਸ ਕਰਨ ਵਾਲੇ ਆ। ਇੰਨੀ ਕਠਿਨ ਚੜ੍ਹਾਈ ਹੁੰਦੀ ਆ ਹੇਮਕੁੰਟ ਸਾਹਿਬ ਦੀ। ਆਹ ਦੇਖ ਲਓ, ਬਿਲਕੁਲ ਕੋਈ ਰਸਤਾ ਨਹੀਂ, ਬਿਲਕੁਲ ਕੱਚਾ ਰਸਤਾ। ਜੇ ਥੋੜ੍ਹਾ ਜਿਹਾ ਵੀ ਆਪਾਂ ਉੱਪਰ ਥੱਲੇ ਹੋਏ ਤੇ ਸਿੱਧਾ ਹੀ ਨਦੀ 'ਚ ਜਾ ਕੇ ਡਿੱਗਣਾ।
ਕੁਝ ਆ ਵਿਊ ਹੁੰਦਾ ਬਈ। ਆਪਾਂ ਉਸ ਪਾਸੇ ਜਾਣਾ, ਉੱਥੇ ਆ ਕ੍ਰਾਸ ਕਰਕੇ ਸਾਰਾ, ਤੇ ਤੁਹਾਨੂੰ ਦਿਖਾਉਂਦੇ ਆ। ਆ ਰਸਤਾ ਦੇਖ ਲਓ ਜੀ, ਬਿਲਕੁਲ ਹੀ ਕੱਚਾ ਰਸਤਾ, ਤੇ ਬੂਟ ਬਾਟ ਜਿਹੜੇ ਆ ਟਰੈਕਿੰਗ ਵਾਲੇ ਲੈ ਕੇ ਆਇਓ। ਪਾਣੀ ਦਾ ਵਹਾਅ ਦੇਖੋ ਬਈ ਕਿੰਨਾ ਜ਼ਿਆਦਾ ਤੇਜ਼ ਆ, ਆਹ ਦੇਖ ਸਕਦੇ ਹੋ ਜੀ। ਤੇ ਹੁਣ ਇੱਥੇ ਬਿਲਕੁਲ ਹੀ ਨੈਟਵਰਕ ਆਣੇ ਵੀ ਚਲੇ ਗਏ ਹੋਏ ਆ, ਤੇ ਗੋਬਿੰਦ ਧਾਮ 'ਚ ਜਾ ਕੇ ਨੈਟਵਰਕ ਆਣਗੇ। ਤੇ ਇਹ ਆ ਬਾਈ ਕੁਝ ਆਪਣਾ ਨਜ਼ਾਰਾ, ਲੋਕੀ ਇੰਜੋਏ ਵੀ ਕਰਦੇ ਵਿੱਚ ਜਾ ਕੇ, ਬਟ ਇਹ ਥੋੜਾ ਜਿਹਾ ਰਿਸਕੀ ਹੋ ਜਾਊਗਾ ਯਾਰ। ਇੱਥੋਂ ਹੀ ਜਾਂਦੇ ਆ ਵਿੱਚੇ, ਬਟ ਆਪਾਂ ਨਹੀਂ ਜਾਣਾ। ਆਹ ਦੇਖ ਲਓ ਬਈ ਕਿੰਨੀ ਹੀ ਜ਼ਿਆਦਾ ਕਠਿਨ ਚੜ੍ਹਾਈ ਆ ਯਾਤਰਾ ਹੇਮਕੁੰਟ ਸਾਹਿਬ ਦੀ। ਆਹ ਦੇਖ ਲਓ ਬਈ, ਇੱਥੇ ਸੰਗਤਾਂ ਨਹਾਉਂਦੀਆਂ ਵੀ ਆ। ਬਾਕੀ ਆ ਰਸਤਾ ਤਾਂ ਥੋੜਾ ਜ਼ਿਆਦਾ, ਥੋੜਾ ਨਹੀਂ ਬਹੁਤ ਜ਼ਿਆਦਾ ਖਤਰਨਾਕ ਆ। ਆਹ ਦੇਖ ਸਕਦੇ ਹੋ ਯਾਰ ਤੁਸੀਂ, ਆਹ ਸਿੰਗਲ ਰਸਤਾ ਆ। ਘੋੜੇ ਵਗੈਰਾ ਇੱਥੋਂ ਹੀ ਜਾਂਦੇ ਆ। ਸਾਡੇ ਪਿੱਛੇ ਘੋੜੇ ਵਗੈਰਾ ਆ ਗਏ ਆ। ਬਾਈ ਸਾਈਡ ਹੋ ਜਾ,
ਜਾਈਏ।
ਪਿੱਛੇ ਹੀ ਦੇਖ ਲਓ ਘੋੜੇ ਵਗੈਰਾ ਵੀ ਆ ਚੁੱਕੇ ਆ। ਤੇ ਕੋਈ ਰਸਤਾ ਆ। ਬਾਕੀ ਆ ਤੁਸੀਂ ਨਜ਼ਾਰੇ ਦੇਖ ਸਕਦੇ ਹੋ ਬਈ, ਕਿੰਨੇ ਪਿਆਰੇ ਨਜ਼ਾਰੇ ਆ। ਬਾਕੀ ਝਰਨਾ ਪੂਰਾ ਵਗਦੀ ਜਾਂਦਾ, ਲੋਕੀ ਇੱਥੇ ਇਸ਼ਨਾਨ ਵੀ ਕਰ ਰਹੇ ਆ ਵਿੱਚੇ ਵਿੱਚੇ ਜਾ ਕੇ, ਤੇ ਤੁਸੀਂ ਵੀ ਕਰ ਸਕਦੇ ਹੋ ਜੇ ਤੁਹਾਡੇ ਅੰਦਰ ਹਿੰਮਤ ਹੈ ਤੇ। ਬਾਕੀ ਇੱਥੋਂ ਦੀ ਆਪਾਂ ਥੱਲੇ ਗਏ ਸੀ ਫੋਟੋ ਕਲਿੱਕ ਕਰਵਾਉਣ ਲਈ, ਹੁਣ ਆਪਾਂ ਚੱਲ ਰਹੇ ਹਾਂ ਚੜ੍ਹਾਈ ਦੇ ਨੂੰ। ਸੋ ਜੀ ਉੱਪਰ ਆ ਕੇ ਆਪਣਾ ਜਿੱਥੇ ਝਰਨਾ ਸੀਗਾ, ਉਸ ਤੋਂ ਬਾਅਦ ਆਪਾਂ ਇੱਕ ਫੈਂਟਾ ਲੈ ਰਹੇ ਹਾਂ। ਤੇ ਆਹ ਛੋਟੀ ਜੀ ਫੈਂਟਾ ਦੀ ਬੋਤਲ 70 ਰੁਪਏ ਦੀ, ਉੱਪਰ ਥੋੜੀ ਜਿਹੀ ਮਹਿੰਗਾਈ ਆ ਥੱਲੇ ਨਾਲੋਂ, ਬਾਕੀ ਚਲੋ। ਸੋ ਜੀ ਰਿਫਰੈਸ਼ਮੈਂਟ ਹੋਲਡ ਤੋਂ ਬਾਅਦ ਆਪਾਂ ਨਿਕਲ ਚੁੱਕੇ ਹਾਂ ਅੱਗੇ ਦੇ ਲਈ, ਕਿਉਂਕਿ ਥੋੜਾ ਜਿਹਾ ਰੁਕਣਾ ਵੀ ਰਸਤੇ 'ਚ ਜ਼ਰੂਰੀ ਹੈ, ਕੰਟੀਨਿਊਸਲੀ ਚੱਲਾਂਗੇ ਤੇ ਥੋੜਾ ਜਿਹਾ ਦਿੱਕਤ ਜਿਹਾ ਹੋ ਸਕਦੀ ਹੈ। ਬਾਕੀ ਜੇ ਤੁਸੀਂ ਦੂਜੇ ਦਾ ਰਸਤਾ ਫੜਦੇ ਤਾਂ ਉੱਪਰੋਂ ਹੀ ਜਾਂਦੇ ਤੁਸੀਂ, ਬ੍ਰਿਜ ਦਿਖ ਰਿਹਾ ਹੋਣਾ। ਬਾਕੀ ਆਪਣੇ ਨਾਲ ਹੋਰ ਵੀ ਬਾਈ ਸੀਗੇ, ਪਤਾ ਨਹੀਂ ਕਿੱਥੇ ਰਹਿ ਗਏ ਪਿੱਛੇ। ਹੁਣ ਮੈਂ ਇਕੱਲਾ ਹੀ ਆ, ਇਕੱਲਾ ਆ ਜੀ। ਹੁਣ ਦੇਖ ਲਓ ਚੜ੍ਹਾਈ, ਤੇ ਸਾਰੇ ਪੱਥਰ ਪੁੱਥਰ ਜੇ ਲੱਗੇ ਹੋਏ ਆ। ਹੁਣ ਰਸਤਾ ਘੱਟ, ਟਰੈਕਿੰਗ ਜ਼ਿਆਦਾ ਹੀ ਲੱਗ ਰਹੀ ਹੈ। ਤੇ ਇੱਕ ਬਾਈ ਸਾਨੂੰ ਮਿਲੇ ਆ, ਬਟਾਲੇ ਤੋਂ ਹੈਗੇ ਆ। ਕੀ ਨਾਮ ਵੀਰੇ ਆਪਣਾ?
ਕਰਨਵੀਰ। ਕੀ ਹਾਲ ਆ?
ਵਧੀਆ ਵਧੀਆ ਵੀਰੇ। ਬਾਕੀ ਇਹ ਵੀਰੇ ਇੱਕ ਬਟਾਲੇ ਤੋਂ ਹੈਗੇ ਆ, ਇਹ ਵੀ ਆਪਣਾ YouTube ਤੇ ਵੀਡੀਓਜ਼ ਵਗੈਰਾ ਬਣਾਉਂਦੇ ਆ ਫੂਡਸ ਵਗੈਰਾ ਦੀ। ਤੇ
ਬਾਕੀ ਚੜ੍ਹਾਈ ਬੜੀ ਮੁਸ਼ਕਲ ਜਿਹਾ ਹੋਈ।
ਵੈਸੇ ਕਾਫੀ ਕਠਿਨ ਚੜ੍ਹਾਈਆਂ ਚੋਂ ਇੱਕ ਆ ਆਪਣੀ ਯਾਤਰਾ ਜਿਹੜੀ ਨਾ, ਸਭ ਤੋਂ ਕਠਿਨ ਯਾਤਰਾ ਹੈ ਹੇਮਕੁੰਟ ਸਾਹਿਬ ਦੀ ਯਾਤਰਾ। ਪੂਰੀ ਦੁਨੀਆ 'ਚ ਇਸ ਤੋਂ ਖਤਰਨਾਕ ਯਾਤਰਾ ਕੋਈ ਨਹੀਂ ਹੋਊਗੀ।
ਤੁਸੀਂ ਸੋਚਦੇ ਹੋ ਕੇਦਾਰਨਾਥ ਸਭ ਤੋਂ ਔਖੀ ਹੈ, ਉਹ ਸੌਖੀ ਹੈ।
ਉਹ ਸੌਖੀ, ਇਹ 15,000 ਫਿੱਟ ਤੇ ਆ ਔਰ ਕੇਦਾਰਨਾਥ 12,000 ਫਿੱਟ ਤੇ ਆ। ਸੋ ਜੀ ਹੁਣ ਕਾਫੀ ਆਪਾਂ ਉੱਪਰ ਤੱਕ ਆ ਗਏ ਹੋਏ ਆ, 4 ਕਿਲੋਮੀਟਰ ਹੁਣ ਰਹਿ ਗਿਆ ਉੱਪਰ ਚੜ੍ਹਾਈ, ਤੇ 4 ਕਿਲੋਮੀਟਰ ਬਾਅਦ ਗੋਬਿੰਦ ਧਾਮ ਆ ਜਾਊਗਾ ਗੁਰਦੁਆਰਾ ਸਾਹਿਬ, ਆਪਾਂ ਉੱਥੇ ਹੀ ਸਟੇ ਕਰਨਾ ਵਾ। ਸਾਰੀ ਸੰਗਤਾਂ ਬਹੁਤ ਹੀ ਸ਼ਰਧਾ ਭਾਵ ਨਾਲ ਜਾ ਰਹੀਆਂ ਉੱਪਰ ਤੱਕ।
ਲੋਕਾਂ ਤੋਂ ਚੜਿਆ ਨਹੀਂ ਜਾ ਰਿਹਾ, ਬਟ ਫਿਰ ਵੀ ਟਰਾਈ ਕਰਦੇ ਆ। ਆਹ ਦੇਖੋ, ਕੁਰਸੀ ਦਿਖੀ ਖਾਲੀ, ਭੱਜ ਕੇ ਆਏ ਕੁਰਸੀ ਤੇ ਬੈਠਣ ਲਈ। ਆਹ ਦੇਖੋ, ਆਹੀ ਹੁੰਦਾ ਕੁਰਸੀ ਦੇਖ ਕੇ, ਖਾਲੀ ਕੁਰਸੀ ਦੇਖ ਕੇ ਇਹੀ ਹਾਲ ਹੁੰਦਾ। ਸਾਡੇ ਨਾਲ ਵੀ ਇਹੀ ਹੋਇਆ, ਅਸੀਂ ਵੀ ਖਾਲੀ ਕੁਰਸੀ ਦੇਖ ਕੇ ਭੱਜ ਕੇ ਬਹਿ ਗਏ ਆ ਕੇ। ਬਾਕੀ ਹੌਲੀ ਹੌਲੀ ਚੱਲ ਰਹੇ ਆ, ਬਟ ਯਾਰ ਥਕਾਨ ਬਹੁਤ ਹੀ ਜ਼ਿਆਦਾ ਹੋ ਰਹੀ ਹੈ।
ਉਹ ਦੇਖੋ ਲੋਕੀ ਕਿੱਦਾਂ।
ਕੱਪੜੇ ਕੱਪੜੇ ਸਾਰੇ ਲੱਥ ਗਏ ਹੋਏ ਆ, ਕਿਉਂਕਿ ਚੜ੍ਹਦੇ ਹੋਏ ਨਾ ਸਮਝ ਨਹੀਂ ਆਉਂਦਾ, ਕਿਉਂਕਿ ਰੋਡ ਨਾ ਵਿੱਚੇ ਵਿੱਚੇ ਕੱਚੀ ਰੋਡ ਵੀ ਹੈ, ਪਹਾੜਾਂ ਪੂੜਾਂ ਤੋਂ ਵੀ ਆਪਾਂ ਨੂੰ ਆਉਣਾ ਪੈਂਦਾ, ਤੇ ਪੂਰੇ ਬੂਟ ਵੂਟ ਸਾਰੇ ਗੰਦੇ ਹੋ ਗਏ ਆ, ਕਿਉਂਕਿ ਕੱਪੜੇ ਲੱਥ ਜਾਂਦੇ ਆ ਸਾਰੇ। ਤੇ ਬਸ ਐਂ ਚੱਲੀ ਜਾਂਦਾ। ਬਾਕੀ ਵਿਸ਼ਾਲ ਹੈਗਾ ਨਾਲ, ਆਪਾਂ ਵਿਸ਼ਾਲ ਤੋਂ ਪੁੱਛਦੇ ਆ ਕਿ ਬਾਈ ਕੀ ਕੰਡੀਸ਼ਨ ਆ। ਠੀਕ ਠਾਕ ਆ ਵਿਸ਼ਾਲ?
ਵਧੀਆ ਬਾਈ, ਬਹੁਤ ਮਜ਼ਾ ਆ ਰਿਹਾ ਹੁਣ।
ਹਨਾ?
ਪੂਰਾ ਲੁਤਫ ਉਠਾ ਰਹੇ ਹਾਂ ਆਪਾਂ।
ਬਾਕੀ ਮੌਸਮ ਵੀ ਵਧੀਆ ਆਇਆ ਨਾ?
ਹੈਂ?
ਮੌਸਮ ਵੀ ਵਧੀਆ।
ਮੌਸਮ ਇੱਕ ਨੰਬਰ ਮੌਸਮ ਹੋ ਗਿਆ ਬਾਈ।
ਮੌਸਮ ਇੱਕ ਨੰਬਰ ਹੈ, ਗਰਮੀ ਉਨੀ ਨਹੀਂ ਆ। ਹਾਫ ਟੀ-ਸ਼ਰਟ ਵੀ ਪਾ ਕੇ ਆਉਂਗਾ ਨਾ, ਚੜ੍ਹਾਈ ਓਕੇ ਰਹੇਗੀ, ਕੋਈ ਚੱਕਰ ਨਹੀਂ। ਹਾਫ ਟੀ-ਸ਼ਰਟ 'ਚ ਹੀ ਲੋਕੀ ਚੜ੍ਹ ਰਹੇ ਆ। ਜਿਸ ਟਾਈਮ ਮੈਂ ਆਇਆ ਉਸ ਟਾਈਮ ਦੀ ਗੱਲ ਕਰਾਂ, ਤੁਸੀਂ ਆਪਣੇ ਅਕੋਰਡਿੰਗ ਤੁਹਾਨੂੰ ਤੁਹਾਡਾ ਸਰੀਰ ਜੋ ਵੀ ਮੰਗਦਾ, ਫੁੱਲ ਕੱਪੜੇ, ਹਾਫ ਕੱਪੜੇ, ਉਸ ਅਕੋਰਡਿੰਗ ਹੀ ਚੱਲਿਓ। ਵੈਸੇ ਹਾਫ ਕੱਪੜਿਆਂ 'ਚ ਲੋਕ ਯਾਤਰਾ ਕਰ ਰਹੇ ਆ, ਮੈਂ ਫੁੱਲ ਟੀ-ਸ਼ਰਟ 'ਚ ਕਰ ਰਿਹਾ, ਵਿਸ਼ਾਲ ਵੀ ਫੁੱਲ ਟੀ-ਸ਼ਰਟ 'ਚ ਕਰ ਰਿਹਾ। ਆਪਾਂ ਸੇਫ ਸਾਈਡ ਚੱਲ ਰਹੇ ਹਾਂ ਤਾਂ ਕਿ ਗਰਮ ਸਰਦ ਨਾ ਹੋਵੇ ਸਾਨੂੰ। ਸੋ ਜੀ ਅੱਜ ਜਿੰਨੇ ਵੀ ਸੰਗਤ ਤੁਹਾਨੂੰ ਦਿਖ ਰਹੀ ਹੈ ਨਾ, ਪਹਿਲੀ ਅਰਦਾਸ 'ਚ ਸ਼ਾਮਿਲ ਹੋਣ ਨੂੰ ਸਾਰੇ ਉਤਸ਼ਾਹਿਤ ਨੇ, ਕਿਉਂਕਿ ਪਹਿਲੀ ਅਰਦਾਸ ਜਿਹੜੀ ਹੈ ਨਾ, ਲੋਕੀ ਕਹਿੰਦੇ ਆ ਕਿ ਕਾਫੀ ਜ਼ਿਆਦਾ ਜੋ ਹੀ ਖੁਸ਼ਕਿਸਮਤ ਹੁੰਦਾ ਨਾ ਉਹਨੂੰ ਹੀ ਨਸੀਬ ਹੁੰਦੀ ਹੈ। ਕਿਉਂਕਿ ਇਸ ਵਾਰੀ ਮੈਨੂੰ ਲੱਗਦਾ ਕਿ ਮੈਨੂੰ 3500 ਦਾ ਵੈਸੇ ਉੱਤਰਾਖੰਡ ਸਰਕਾਰ ਵੱਲੋਂ ਹੈਗਾ ਕਿ ਬਈ 3500 ਸੰਗਤਾਂ ਜਾ ਸਕਦੀਆਂ, ਬਟ ਪਹਿਲੀ ਅਰਦਾਸ 'ਚ ਨਾ 5000 ਤੋਂ ਉੱਪਰ ਸੰਗਤਾਂ ਪਹੁੰਚ ਜਾਂਦੀਆਂ ਉੱਪਰ। ਤੇ ਬਾਕੀ 25 ਤਰੀਕ ਤੋਂ ਬਾਅਦ ਨਾਰਮਲ ਭੀੜ ਹੋ ਜਾਣੀ। ਅੱਜ ਥੋੜ੍ਹੀ ਜਿਹੀ ਜ਼ਿਆਦਾ ਹੈਗੀ ਆ, ਉੱਪਰ ਜਾਣ ਤੋਂ ਬਾਅਦ ਹੁਣੇ ਪਤਾ ਲੱਗੂਗਾ। ਅੱਧੇ ਤੋਂ ਜ਼ਿਆਦਾ ਸੰਗਤਾਂ ਉੱਪਰ ਪਹੁੰਚ ਗਈਆਂ ਹੋਈਆਂ, ਸਵੇਰ ਤੋਂ ਹੀ ਨਿਕਲੀਆਂ ਹੋਈਆਂ ਸੀ 6-6 ਵਜੇ ਤੋਂ, ਤੇ ਆਪਾਂ ਨਿਕਲੇ ਆ 9:30 ਵਜੇ ਤੋਂ ਬਾਅਦ। ਤੇ ਸਾਨੂੰ ਮਤਲਬ ਕਿ ਹੁਣ ਵੀ ਟਾਈਮ ਹੋ ਗਿਆ ਲਗਭਗ 1-1:30 ਵੱਜਦੇ ਹੋਣੇ, ਮੈਂ ਤੁਹਾਨੂੰ ਐਗਜ਼ੈਕਟਲੀ ਦੱਸ ਦਿੰਦਾ। ਟਾਈਮ ਹੋ ਗਿਆ 1:15, ਹੁਣ 4 ਕਿਲੋਮੀਟਰ ਰਹਿੰਦਾ। ਆਹੀ ਲਾ ਲਓ ਕਿ 2 ਘੰਟੇ ਤੱਕ ਆਪਾਂ, 2-2.5 ਘੰਟੇ ਜਾਂ 3 ਘੰਟੇ ਤੱਕ ਆਪਾਂ ਉੱਪਰ ਪਹੁੰਚ ਜਾਣਾ, ਕਿਉਂਕਿ 1 ਘੰਟੇ ਮਗਰ, 1 ਕਿਲੋਮੀਟਰ ਮਗਰ ਅੱਧਾ ਘੰਟਾ 45 ਮਿੰਟ ਲੱਗ ਰਿਹਾ ਸਾਨੂੰ, ਕਿਉਂਕਿ ਇਹ ਚੜ੍ਹਾਈ ਬਹੁਤ ਹੀ ਜ਼ਿਆਦਾ ਆ। ਹੁਣ ਇੱਥੋਂ ਦੀ ਜ਼ਿਆਦਾ ਔਖੀ ਹੋ ਗਈ, ਹੁਣ ਬਿਲਕੁਲ ਖੜੀ ਚੜ੍ਹਾਈ ਆ, ਤੁਸੀਂ ਦੇਖ ਲਓ। ਰੋਡ ਵੀ ਹੁਣ ਪਹਿਲਾਂ ਜਿਵੇਂ ਜੀ ਨਹੀਂ ਰਹੀ, ਹੁਣ ਕੱਚੀ ਰੋਡ ਆ ਤੇ ਬਿਲਕੁਲ ਖੜੀ ਚੜ੍ਹਾਈ ਆ, ਬਿਲਕੁਲ ਹੀ ਖੜੀ। ਚਲੋ ਆਪਾਂ ਚੱਲਦੇ ਹਾਂ ਹੁਣ ਅੱਗੇ ਦੀ ਯਾਤਰਾ ਕਰਦੇ ਹਾਂ। ਕਾਫੀ ਦੇਰ ਬੈਠ ਲਿਆ ਇੱਥੇ ਤੇ ਥੋੜ੍ਹਾ ਜਿਹਾ ਸਰੀਰ ਨੂੰ ਰਿਲੈਕਸ ਹੋ ਗਿਆ, ਤੇ ਪਾਣੀ ਦੀ ਆਪਾਂ ਹੁਣ ਤਲਾਸ਼ ਕਰ ਰਹੇ ਹਾਂ, ਪਾਣੀ ਮਿਲ ਜੇ। ਤੇ ਬਾਕੀ ਤੁਹਾਨੂੰ ਦੁਕਾਨਾਂ ਹੀ ਮਿਲਣਗੀਆਂ, 40-40 ਰੁਪਏ ਦੀ ਬੋਤਲ ਦੇ ਦਿੰਦੇ ਆ, ਤੇ ਤੁਸੀਂ ਲੈ ਵੀ ਸਕਦੇ ਹੋ ਜੇ ਤੁਹਾਨੂੰ ਜ਼ਿਆਦਾ ਨੀਡ ਆ। ਆਪਾਂ ਨੂੰ ਇੰਨੀ ਨੀਡ ਨਹੀਂ ਹੈਗੀ, ਆਪਾਂ ਕੋਲਡ ਡਰਿੰਕ ਵਗੈਰਾ ਪੀ ਲਈ ਆ, ਬਾਕੀ ਰਸਤੇ ਲੱਭਦੇ ਆ ਪਾਣੀ। ਸੋ ਜੀ ਆ ਇੱਦਾਂ ਦੀ ਚੜ੍ਹਾਈ ਆ, ਬਿਲਕੁਲ ਖੜੀ ਆ, ਬਹੁਤ ਤਿੱਖੀ ਚੜ੍ਹਾਈ ਆ ਇਹ ਭਾਈ ਸਾਹਿਬ। ਆ ਇੱਥੇ ਚੜ੍ਹਦੇ ਚੜ੍ਹਦੇ ਨਾ ਬਹੁਤ ਹੀ ਜ਼ਿਆਦਾ ਬਸ ਹੋ ਗਈ ਆ। ਪਹਿਲਾਂ ਮੈਂ ਅੱਗੇ ਸੀਗਾ ਸਾਰਿਆਂ ਤੋਂ, ਹੁਣ ਸਭ ਤੋਂ ਪਿੱਛੇ ਚੱਲ ਰਿਹਾ, ਉਹ ਪਤਾ ਨਹੀਂ ਕਿੱਥੇ ਚਲੇ ਗਏ ਸਾਰੇ ਅੱਗੇ। ਤੇ 25 ਤਰੀਕ ਤੋਂ ਆਪਣੇ ਦਰਸ਼ਨ ਸਟਾਰਟ ਹੋ ਜਾਣੇ ਆ।
ਬਾਕੀ ਰਸਤੇ ਦੀ ਮੁਰੰਮਤ ਜਾਰੀ ਹੈ, ਜਿੱਥੇ ਜਿੱਥੇ ਪ੍ਰੋਬਲਮ ਹੈ ਵਰਕਰ ਸਾਰੇ ਕੰਮ ਕਰਕੇ ਰਸਤਾ ਪ੍ਰੋਪਰ ਕਰ ਰਹੇ ਆ, ਤਾਂ ਕਿ ਅੱਗੇ ਜਿਹੜੀਆਂ ਸੰਗਤਾਂ ਆਉਣਗੀਆਂ 2-3 ਮਹੀਨੇ ਉਹਨਾਂ ਨੂੰ ਕੋਈ ਪ੍ਰੋਬਲਮ ਨਾ ਹੋਵੇ। ਆਹ ਦੇਖੋ ਬਾਈ, ਆਪਣੇ ਮਜ਼ਦੂਰ ਭਰਾ ਕਿੰਨੇ ਵਧੀਆ ਕੰਮ ਕਰ ਰਹੇ ਆ ਤੇ ਇਹ ਵੀ ਸੇਵਾ ਹੀ ਕਰ ਰਹੇ ਆ। ਬਾਕੀ ਆਹ ਦੇਖ ਲਓ, ਇੱਧਰ ਜੰਗਲ ਆ ਪੂਰਾ, ਉੱਪਰੋਂ ਦੀ ਨਦੀ ਆਈ ਜਾਂਦੀ ਹੈ, ਉੱਪਰੋਂ ਦੀ। ਉਹ ਤੁਸੀਂ ਦੇਖੋ, ਉੱਥੋਂ ਦੀ ਨਦੀ ਆ ਰਹੀ ਹੈ, ਉਹ ਵਗਦੇ ਵਗਦੇ ਥੱਲੇ ਤੱਕ ਜਾ ਰਹੀ ਹੈ ਸਾਰੀ। ਬਹੁਤ ਹੀ ਜ਼ਿਆਦਾ ਖੜੀ ਚੜਾਈ ਹੈ ਯਾਰ, ਧੰਨ ਧੰਨ ਹੋ ਗਈ ਹੋਈ ਹੈ। ਲੱਤਾਂ 'ਚ ਬਿਲਕੁਲ ਜਿਵੇਂ ਲੱਗ ਰਿਹਾ ਜਾਨ ਹੀ ਹੈ ਨਹੀਂ। ਆਹ ਦੇਖੋ ਜੀ, ਇੱਦਾਂ ਦੀ ਚੜਾਈ ਹੁੰਦੀ ਹੈ, ਬਹੁਤ ਕੱਚਾ ਰਸਤਾ ਆ। ਬਾਕੀ ਨਾਲ ਦੇ ਨਾਲ ਤੁਹਾਨੂੰ ਸ਼ਾਪਸ ਵਗੈਰਾ, ਦੁਕਾਨਾਂ ਵਗੈਰਾ ਵੀ ਮਿਲਦੀ ਰਹਿਣਗੀਆਂ ਹਰ ਥੋੜੀ ਥੋੜੀ ਦੂਰੀ ਤੇ। ਸੋ ਜੀ ਹੁਣ ਆਪਾਂ ਪਹੁੰਚਣ ਵਾਲੇ ਆ ਥੋੜੀ ਦੇਰ ਤੱਕ ਗੋਬਿੰਦ ਧਾਮ। ਲਗਭਗ 1 ਕਿਲੋਮੀਟਰ ਰਹਿ ਗਿਆ ਹੋਇਆ। ਉਹ ਪਿੱਛੇ ਤੁਸੀਂ ਦੇਖ ਰਹੇ ਹੋ ਨਾ, ਇਹ ਸਾਰੀ ਬਰਫ਼ ਜੰਮੀ ਪਈ ਹੈ ਨਦੀ 'ਚ, ਸਾਰਾ ਝਰਨਾ ਜੰਮਿਆ ਪਿਆ, ਪੂਰੀ ਬਰਫ਼ ਜੰਮੀ ਪਈ ਹੈ। ਥੋੜੇ ਦਿਨ ਤੱਕ ਹੋ ਸਕਦਾ ਇਹ ਪਿਘਲ ਜੂਗੀ। ਤੇ ਵੈਸੇ ਆ ਦੇਖ ਸਕਦੇ ਹੋ, ਹੁਣ ਆਪਾਂ ਆਲਮੋਸਟ ਪਹੁੰਚ ਗਏ। ਥੋੜੀ ਜਿਹੀ ਪਲੇਨ ਜਿਹਾ ਰਸਤਾ ਹੁਣ ਆਇਆ। ਇਹ ਸਾਰਾ ਗੋਬਿੰਦ ਧਾਮ ਦਾ ਏਰੀਆ ਹੋ ਗਿਆ, 1 ਕਿਲੋਮੀਟਰ ਰਹਿੰਦਾ ਆ ਬਸ। ਚਲੋ ਪਹੁੰਚਦੇ ਆ, ਗੁਰਦੁਆਰੇ ਸਾਹਿਬ ਦੇ ਦਰਸ਼ਨ ਕਰਾਉਂਦੇ ਆ। ਬਹੁਤ ਜ਼ਿਆਦਾ ਥਕਾਨ ਵੀ ਹੋ ਰਹੀ ਆ, ਕਿਉਂਕਿ ਸਿੱਧੀ ਖੜੀ ਚੜਾਈ ਸੀ, ਬਹੁਤ ਮਸਾਂ ਹੀ ਆਏ ਉੱਪਰ। ਸੋ ਜੀ ਹੁਣ ਆਪਾਂ ਪਹੁੰਚ ਗਏ ਹੋਏ ਆ ਗੋਬਿੰਦ ਧਾਮ ਹੈਲੀਪੈਡ ਦੇ ਕੋਲ। ਆ ਦੇਖ ਸਕਦੇ ਹੋ, ਆਪਾਂ ਚੱਲੇ ਸੀ ਸਵੇਰੇ 10:30 ਵਜੇ, 9:30 ਨਹੀਂ ਚੱਲੇ ਸੀ, 10:30 ਚੱਲੇ ਸੀ, ਕਿਉਂਕਿ ਸਾਡੇ ਕੋਲ ਨਾ ਵੀਡੀਓ ਸੀਗੀ, ਆਪਾਂ ਟਾਈਮਰ ਦੇਖਿਆ। ਤੇ ਹੁਣ ਵੱਜ ਰਹੇ ਆ ਦੁਪਹਿਰ ਦੇ 3। ਵਿਸ਼ਾਲ ਆ ਗਿਆ ਸੀ 2 ਵਜੇ ਇੱਥੇ, ਤੇ ਦੂਜੇ ਭਾਜੀ ਹੈਗੇ ਆ, ਖੁਸ਼ੀ ਭਾਜੀ 2:30 ਵਜੇ ਆ ਗਏ, ਮੈਂ 3 ਵਜੇ ਆਇਆ। ਸੋ ਜੀ ਉਹ ਦੇਖ ਸਕਦੇ ਹੋ, ਆਪਾਂ ਬਹੁਤ ਦੂਰ ਤੋਂ ਆ ਰਹੇ ਹਾਂ। ਇਹ ਹੈਲੀਪੈਡ ਹੈਗਾ ਜਿੱਥੇ ਤੱਕ ਅਗਰ ਹੈਲੀਕਾਪਟਰ ਜਦੋਂ ਸਟਾਰਟ ਹੋਊਗਾ ਕੱਲ ਤੋਂ, ਤੇ ਇੱਥੇ ਤੱਕ ਹੈਲੀਕਾਪਟਰ ਆਊਗਾ। ਬਾਕੀ ਸਾਰਾ ਉੱਪਰ ਗੋਬਿੰਦ ਧਾਮ ਦਾ ਏਰੀਆ ਹੋ ਗਿਆ ਆਪਣਾ। ਕੰਸਟਰਕਸ਼ਨ ਚੱਲ ਰਿਹਾ, ਰੋਡ ਪ੍ਰੋਪਰ ਮੇਨਟੇਨ ਕੀਤੀ ਜਾ ਰਹੀ ਹੈ, ਕਿਉਂਕਿ ਕੱਲ ਤੋਂ ਪ੍ਰੋਪਰ ਜੱਥਾ ਆਉਣਾ, ਸੰਗਤਾਂ ਆਉਣੀਆਂ ਸਟਾਰਟ ਹੋ ਜਾਣਗੀਆਂ, ਤੇ ਉਹਦੇ ਲਈ ਬਿਲਕੁਲ ਹੀ ਮਤਲਬ ਪ੍ਰੋਪਰ ਵੇ ਬਣਾ ਰਹੇ ਇਹ ਸਾਰਾ। ਬਾਕੀ ਬਾਈ ਜੀ ਲੋਕ ਵੀ ਸਾਰੇ ਪਹੁੰਚ ਚੁੱਕੇ ਆ। ਬਈ ਇਦਾਂ ਹੀ ਸਮਾਨ ਸਮੂਨ ਉੱਤੇ ਪਹੁੰਚਾਇਆ ਜਾਂਦਾ, ਜਿਹੜਾ ਵੀ ਹੇਮਕੁੰਟ ਸਾਹਿਬ ਨੂੰ ਜੋ ਵੀ ਥੱਲੋਂ ਹੀ ਸਮਾਨ ਭੇਜਦੇ ਨਾ, ਇਦਾਂ ਹੀ ਜਾਊਗਾ ਖੱਚਰਾਂ ਜਾਂ ਬੰਦਿਆਂ ਰਾਹੀਂ। ਆ ਸਾਰੀ ਰੋਡ ਪ੍ਰੀਪਰੇਸ਼ਨ ਕੀਤੀ ਜਾ ਰਹੀ ਹੈ ਕੱਲ ਦੇ ਲਈ। ਬਾਕੀ ਬਾਈ ਲੋਕ ਸਾਫ ਸਫਾਈ ਦਾ ਪੂਰਾ ਧਿਆਨ ਰੱਖਦੇ ਇੱਥੇ ਰਸਤੇ 'ਚ। ਬਾਕੀ ਚਲੋ ਪਹੁੰਚ ਹੀ ਚੱਲੇ ਆਪਾਂ ਗੋਬਿੰਦ ਧਾਮ। ਤੇ ਇੱਥੇ ਤੁਹਾਨੂੰ ਪੁਲਿਸ ਸਟੇਸ਼ਨ ਵੀ ਮਿਲ ਜੂਗਾ। ਡਿਸਟ੍ਰਿਕਟ ਆਪਣੀ ਚਮੋਲੀ ਪੈਂਦੀ ਹੈ, ਗੋਬਿੰਦ ਘਾਟ ਥਾਣਾ, ਵੈਸੇ ਘੰਗਰੀਆ ਵੀ ਕਹਿੰਦੇ ਇਹਨੂੰ। ਬਾਕੀ ਆ ਪਹੁੰਚ ਗਏ ਆਪਾਂ ਗੋਬਿੰਦ ਧਾਮ। ਇੱਥੇ ਹੋਟਲ ਵਗੈਰਾ ਸਾਰਾ ਕੁਝ ਮਿਲ ਜਾਏਗਾ। ਆਪਾਂ ਹੋਟਲ ਦਾ ਹੀ ਦੇਖਦੇ ਹਾਂ।
अभी आया नहीं, आ रहा है पीछे वो।
ਤੇ ਹੋਟਲ ਦਾ ਹੀ ਆਪਾਂ ਦੇਖਦੇ ਹਾਂ, ਕਿਉਂਕਿ ਚਾਰ ਬੰਦੇ ਆਪਾਂ ਹੈਗੇ ਆ ਤੇ ਸ਼ੇਅਰਿੰਗ 'ਚ ਹੋਟਲ ਹੀ ਲੈ ਲੈਂਦੇ ਹਾਂ, ਸਭ ਤੋਂ ਵਧੀਆ ਰਹੂਗਾ, ਕਿਉਂਕਿ ਫੋਨ ਫੋਨ ਚਾਰਜ ਹੋਣੇ ਦੇ ਇੱਕ ਤਾਂ ਸੇਫਟੀ ਰਹਿੰਦੀ ਸਮਾਨਾਂ ਸਮੂਨਾਂ ਦੀ, ਕਿਉਂਕਿ ਸਾਡੇ ਕੋਲ ਗੈਜਟਸ ਬਹੁਤ ਨੇ, ਤਾਂ ਕਰਕੇ ਆਪਾਂ ਰਿਸਕ ਨਹੀਂ ਲੈਣਾ ਚਾਹੁੰਦੇ ਹਾਂ। ਸੋ ਜੀ ਆਪਾਂ ਆ ਗਏ ਸੀ ਗੋਬਿੰਦ ਧਾਮ ਤੇ ਆ ਸਾਹਮਣੇ ਲੈ ਲਿਆ ਹੋਟਲ ਵੀ। ਤੇ ਬਾਕੀ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਸ਼ਾਮ ਨੂੰ ਕਰਵਾਉਂਦੇ ਆ।
ਸੋ ਜੀ ਇੱਥੇ ਤੇਲ ਮਾਲਿਸ਼ ਦੀ ਸੇਵਾ ਵਗੈਰਾ ਵੀ ਚੱਲਦੀ ਹੈ, ਨਾਲੇ ਮੈਡੀਕਲ ਵਗੈਰਾ ਸਾਰਾ ਕੁਝ, ਮੈਡੀਸਿਨਸ ਵਗੈਰਾ ਵੀ ਇੱਥੇ ਫ੍ਰੀ ਆਫ ਕਾਸਟ ਮਿਲਦਾ ਜੀ। ਜੀ ਫਾਈਨਲੀ ਆਪਾਂ ਕਰਦੇ ਇਸ ਪਾਰਟ ਨੂੰ ਵੀ ਐਂਡ, ਤੇ ਹੋਟਲ ਵਗੈਰਾ ਆਪਾਂ ਲੈ ਲਿਆ ਸੀਗਾ ਤੇ ਆਹ ਕੁਝ ਹੋਟਲ ਰਿਹਾ ਆਪਣਾ, ਆਹ ਦੇਖ ਸਕਦੇ ਹੋ ਇੱਥੇ ਆਪਾਂ ਪਏ ਹੋਏ ਆ। ਬਾਕੀ ਚਲੋ ਇਸ ਪਾਰਟ ਨੂੰ ਆਪਾਂ ਇੱਥੇ ਤੱਕ ਹੀ ਰੱਖਦੇ ਹਾਂ ਤੇ ਆਪਾਂ ਕੱਲ ਨੂੰ ਯਾਤਰਾ ਕਰਨੀ ਹੈ ਹੇਮਕੁੰਟ ਸਾਹਿਬ ਦੀ ਤੇ ਗੋਬਿੰਦ ਧਾਮ ਤੋਂ ਲੈ ਕੇ ਹੇਮਕੁੰਟ ਸਾਹਿਬ ਦੀ। ਬਾਕੀ ਕੱਲ ਦੀ ਵੀਡੀਓ 'ਚ ਆਪਾਂ ਮਿਲਦੇ ਹਾਂ। ਬਾਕੀ ਹੁਣ ਤੱਕ ਕਿਵੇਂ ਲੱਗ ਰਿਹਾ ਐਪੀਸੋਡ ਮੈਨੂੰ ਜ਼ਰੂਰ ਦੱਸਿਓ। ਬਾਕੀ ਆਪਾਂ ਗੁਰਦੁਆਰਾ ਸਾਹਿਬ ਵੀ ਹੋ ਆਏ, ਮੱਥਾ ਟੇਕ ਲਿਆ, ਲੰਗਰ ਵੀ ਛਕ ਲਿਆ ਤੇ ਹੁਣ ਚਲੋ ਕਰਦੇ ਹਾਂ ਹੁਣ ਰੈਸਟ। ਬਾਕੀ ਤੁਹਾਡੇ ਲਈ ਆਪਾਂ ਵੀਡੀਓ ਵੀ ਐਡਿਟ ਕਰ ਲਈ ਥੋੜੀ। ਬਾਕੀ ਚਲੋ ਉਦੋਂ ਤੱਕ ਲਈ bye, take care, see you soon.